ਮੁੱਖ ਮੰਤਰੀ Bhagwant Maan ਪੰਜਾਬ ਦੇ ਵਿੱਚ ਅੱਗ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ। ਦਰਅਸਲ ਮੁੱਖ ਮੰਤਰੀ Bhagwant Maan ਅਤੇ ਪੰਜਾਬ ਸਰਕਾਰ ਕਹਿੰਦੇ ਕਿ ਹੁਣ ਇਕੱਤੀ ਨਵੇਂ ਸਾਈਲੋ ਬਣਾਉਣ ਦੀ ਤਿਆਰੀ ਦੇ ਵਿੱਚ ਹੈ, ਇਕੱਤੀ ਅਨਾਜ ਮੰਡੀਆਂ ਨੂੰ ਸਾਈਲੋਜ਼ ਦੇ ਵਿੱਚ ਤਬਦੀਲ ਕਰਨ ਦੀ ਤਿਆਰੀ ਦੇ ਵਿੱਚ ਹੈ ਔਰ ਇਸ ਸੰਬੰਧੀ ਹੁਕਮ ਵੀ ਜਿਹੜੇ ਆ ਜਾਰੀ ਹੋ ਗਏ ਆ। ਇਸ ਤੋਂ ਪਹਿਲਾਂ ਨੌ ਸਾਈਲੋਜ਼ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਪੰਜਾਬ ਦੇ ਵਿੱਚ ਸਰਕਾਰ, ਪਰ ਵੱਡੇ ਪੱਧਰ ਤੇ ਮੋਰਚਾ ਲੱਗਿਆ, ਕਿਸਾਨਾਂ ਦੇ ਸੰਘਰਸ਼ ਕੀਤਾ, ਵਿਰੋਧੀ ਪਾਰਟੀਆਂ ਨੇ ਘੇਰਿਆ ਤੇ ਉਹ ਹੁਕਮ ਜਿਹੜੇ ਆ ਉਹ ਵਾਪਸ ਲੈਣੇ ਪੈ ਗਏ ਤੇ ਹੁਣ ਪਤਾ ਲੱਗਿਆ ਕਿ ਇਕੱਤੀ ਹੋਰ ਸਾਈਲੋਜ਼ ਬਣਾਉਣ ਦੀ ਤਿਆਰੀ ਦੇ ਵਿੱਚ ਆ। ਕੀ ਇਹ ਬਣਨਗੇ? ਕੀ ਕਿਸਾਨ ਬਣਨ ਦੇਣਗੇ? ਲੋਕ ਬਣਨ ਦੇਣਗੇ? ਵਿਰੋਧੀ ਧਿਰਾਂ ਬਣਨ ਦੇਣਗੀਆਂ? ਤੇ ਜੇ ਇਹ ਹੁਕਮ ਜਾਰੀ ਕੀਤੇ ਹੋਏ ਆ ਤਾਂ ਫਿਰ ਮੁੱਖ ਮੰਤਰੀ Bhagwant Maan ਨੂੰ ਇਹਨਾਂ ਚੋਣਾਂ ਦੇ ਵਿੱਚ ਤੇ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਬੁਰਾ ਸਿੱਟਾ ਭੁਗਤਣਾ ਪਊਗਾ, ਇਸ ਤੇ ਵੀ ਅਹਿਮ ਜਿਹੜੀ ਆ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਿ ਮੁੱਖ ਮੰਤਰੀ ਦੀ ਮਜਬੂਰੀ ਕੀ ਹੈ ਕਿ ਵਾਰ-ਵਾਰ ਸਾਈਲੋਜ਼ ਬਣਾ ਰਹੇ ਆ। ਪਿਛਲੇ ਹੁਕਮ ਨੂੰ ਤਾਂ ਪਿਛਲੀਆਂ ਸਰਕਾਰਾਂ ਤੇ ਸੁੱਟ ਦਿੱਤਾ ਸੀ ਤੇ ਹੁਣ ਖੁਦ ਇਹ ਨਵੀਂ ਇਕੱਤੀ ਸਾਈਲੋਜ਼ ਬਣਾਉਣ ਦੀ ਤਿਆਰੀ 'ਚ ਹੈ। ਆਖਰ BJP ਦੀ ਲਾਈਨ ਤੇ ਚੱਲ ਰਿਹਾ ਮੁੱਖ ਮੰਤਰੀ Bhagwant Maan, ਕਿਹਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਇਸ ਤੇ ਅਹਿਮ ਚਰਚਾ ਜਿਹੜੀ ਕਰਨੀ ਹੈ। ਉਧਰ ਫ੍ਰੀ ਬਿਜਲੀ ਦੇ ਨਾਮ ਦੇ ਉੱਪਰ ਜਿੱਥੇ ਪੰਜਾਬ ਦੇ ਵਿੱਚ ਫੋਕੀ ਵਾਹਵਾ ਖੱਟੀ ਜਾ ਰਹੀ ਹੈ, ਉੱਥੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਵੀ ਮੁੱਖ ਮੰਤਰੀ Bhagwant Maan ਅਤੇ ਅਰਵਿੰਦ ਕੇਜਰੀਵਾਲ ਵੱਲੋਂ ਇਹਦਾ ਜ਼ੋਰਦਾਰ ਪ੍ਰਚਾਰ ਕੀਤਾ ਜਾ ਰਿਹਾ। ਪਰ ਅਸਲੀਅਤ ਕੀ ਹੈ? ਅਸਲੀਅਤ ਪੰਜਾਬ ਸਰਕਾਰ ਦਾ ਖਜ਼ਾਨਾ ਅੰਦਰੋਂ ਖੋਖਲਾ ਕਿਵੇਂ ਹੋ ਰਿਹਾ, pspcl ਦੇ ਉੱਪਰ ਕਰਜ਼ਾ ਕਿਸ ਤਰੀਕੇ ਦੇ ਨਾਲ ਚੜ ਰਿਹਾ, ਇਸ ਤੇ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਮੋਦੀ ਦੀ ਥਾਂ ਕੀ ਪ੍ਰਧਾਨ ਮੰਤਰੀ ਜਿਹੜੇ ਆ ਅਮਿਤ ਸ਼ਾਹ ਹੋਣਗੇ, ਇਹਦੀ ਵੀ ਜਿਹੜੀ ਆ ਉਹ ਬੜੀ ਚਰਚਾ ਚੱਲੀ ਹੈ, ਕਿਉਂ ਚੱਲੀ ਹੈ ਗੱਲ ਇਸ ਤੇ ਵੀ ਕਰਨੀ ਹੈ। ਉਧਰ ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਮਾਸਟਰਾਂ ਨੂੰ ਸਾਡੀ ਸਰਕਾਰ ਬਣ ਲੈਣ ਦਿਓ, ਮਾਸਟਰਾਂ ਨੂੰ ਟੀਚਰਾਂ ਨੂੰ ਕੋਈ ਹੋਰ ਨੌਕਰੀ ਜਾਂ ਗੱਲ ਕਰ ਲਓ ਕਿ ਹੋਰ ਡਿਊਟੀ ਨਹੀਂ ਕਰਨ ਦੇਵਾਂਗੇ ਜਿਹੜੀ ਆਪਣੀ ਡਿਊਟੀ ਤੋਂ ਬਿਨਾਂ। ਤਾਂ ਉਹਨਾਂ ਦੇ ਧਰਨਿਆਂ ਦੇ ਵਿੱਚ ਹੁਣ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ। ਧਰਨੇ ਵੀ ਕਿਹੜੇ? ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਹੈ ਸ਼ੰਭੂ ਬਾਰਡਰ ਦੇ ਉੱਪਰ, ਉਹਦੇ ਵਿੱਚ ਡਿਊਟੀ ਲਾ ਦਿੱਤੀ। ਕਿਉਂ ਲਾ ਦਿੱਤੀ ਗਈ? ਇਹ ਚੱਲ ਕੀ ਰਿਹਾ ਪੰਜਾਬ ਦੇ ਅੰਦਰ? ਹੁਣ ਉਹਦੇ ਤੇ ਵੀ ਕਹਿੰਦੇ ਯੂ ਟਰਨ ਮਾਰਨ ਦੀ ਕੋਸ਼ਿਸ਼ ਦੇ ਵਿੱਚ ਹੈ ਪੰਜਾਬ ਸਰਕਾਰ। ਦੋ ਵੱਡੇ ਯੂ ਟਰਨ, ਇਹਨਾਂ ਤੇ ਵੀ ਗੱਲ ਕਰਨੀ ਹੈ। ਮੈਂ ਨਾ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਦਾ ਸਭ ਤੋਂ ਪਹਿਲਾਂ ਸਵਾਗਤ ਕਰੂੰਗਾ। ਸਵਾਗਤ ਹੈ ਜੀ ਪ੍ਰੋਗਰਾਮ ਦੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਜਦੋਂ Bhagwant Maan ਦੀ ਸਰਕਾਰ ਨਹੀਂ ਸੀ ਨਾ ਬਣੀ ਤਾਂ ਉਦੋਂ Bhagwant Maan ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ ਤੇ ਜਿਹੜੇ ਟੀਚਰ ਨੇ ਉਹਨਾਂ ਤੋਂ ਪੜ੍ਹਾਉਣ ਤੋਂ ਇਲਾਵਾ ਕੋਈ ਹੋਰ ਕੰਮ ਲਿਆ ਹੀ ਨਹੀਂ ਜਾਊਗਾ। ਹਾਲਾਂਕਿ ਉਹਨਾਂ ਨੇ ਗੱਲਾਂ ਤੇ ਇਹ ਵੀ ਕਹੀਆਂ ਸੀ ਕਿ ਜਿਹੜੇ ਟੀਚਰ ਨੇ ਧਰਨਿਆਂ ਤੇ ਟੈਂਕੀਆਂ ਤੇ ਨਹੀਂ ਹੋਣਗੇ, ਇਹਨਾਂ ਦੀ ਥਾਂ ਸਕੂਲਾਂ 'ਚ ਹੋਊਗੀ, ਉਹ ਸਾਰਾ ਕੁਝ ਉਵੇਂ ਹੀ ਚੱਲੀ ਜਾਂਦਾ। ਤੇ ਜਿਹੜੇ ਉਹ ਕੱਚੇ ਟੀਚਰ ਨੇ ਵਿਚਾਰੇ, ਚਲੋ ਜਿਹੜੇ ਪੱਕੇ ਨੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਭਾਈ ਪੜ੍ਹਾਉਣ ਤੋਂ ਇਲਾਵਾ ਕੋਈ ਹੋਰ ਕੰਮ ਦੂਜਾ ਨਹੀਂ ਲਿਆ ਜਾਊਗਾ, ਜਿਹੜੇ ਕੰਮ ਪਿਛਲੀਆਂ ਸਰਕਾਰਾਂ ਲੈਂਦੀਆਂ ਰਹੀਆਂ। ਹੁਣ ਜੱਗੋ ਤੇਰਵੀਂ ਵੀ ਕਰਤੀ ਹੈ। ਪਤਾ ਲੱਗਿਆ ਹੈ ਕਿ ਜਿਹੜਾ ਸ਼ੰਭੂ ਮੋਰਚੇ ਲੱਗਿਆ ਹੈਗਾ, ਸ਼ੰਭੂ ਧਰਨਾ ਲੱਗਿਆ, ਕਿਸਾਨ ਅੰਦੋਲਨ ਹੈ, ਉਹਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਕਹਿੰਦੇ ਉੱਥੇ ਟੀਚਰਾਂ ਨੂੰ ਭੇਜ ਦਿੱਤਾ, ਲੈਕਚਰਾਰਾਂ ਨੂੰ ਭੇਜ ਦਿੱਤਾ, ਹੁਕਮ ਜਾਰੀ ਕਰ ਦਿੱਤੇ ਆ। ਕਹਿੰਦੇ ਕਿ ਤੁਸੀਂ ਦੋ ਡੀਐਸਪੀਆਂ ਨਾਲ ਗੱਲਬਾਤ ਕਰਕੇ, ਡੀਐਸਪੀ ਬੂਟਾ ਸਿੰਘ, ਦਲਜੀਤ ਸਿੰਘ ਵਿਰਕ ਦਾ ਉਹਦੇ ਵਿੱਚ ਨਾਮ ਲਿਖਿਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਕਹਿੰਦੇ ਉੱਥੇ ਆਪਣੀਆਂ ਡਿਊਟੀਆਂ ਭੁਗਤਾਉਣੀਆਂ ਹੈਗੀਆਂ। ਤਾਂ ਇਹ ਕਿਵੇਂ ਦੇਖਦੇ ਹੋ ਮਾਸਟਰਾਂ ਦਾ, ਲੈਕਚਰਾਰਾਂ ਦਾ ਉੱਥੇ ਕੀ ਕੰਮ, ਤੇ ਆਪਣੀਆਂ ਕਈਆਂ ਗੱਲਾਂ ਤੋਂ ਮੁੱਖ ਮੰਤਰੀ Bhagwant Maan ਫਿਰ ਕਿਉਂ ਰਹੇ ਆ, ਭੱਜ ਕਿਉਂ ਰਹੇ ਆ, ਮੁੱਕਰ ਕਿਉਂ ਰਹੇ ਆ?
ਸੁਖਵਿੰਦਰ ਜੀ, ਜਦੋਂ Aam Aadmi Party ਪੰਜਾਬ ਦੇ ਵਿੱਚ ਸੱਤਾ ਵਾਸਤੇ ਘੋਲ ਕਰ ਰਹੀ ਸੀ ਤਾਂ ਉਸ ਵਕਤ Aam Aadmi Party ਦੇ ਬੁਲਾਰੇ Bhagwant Maan ਹੋਣੀ ਜਾਂ ਹੋਰ ਜਿਹੜੇ ਵਿਅਕਤੀ ਸਨ, ਹਮੇਸ਼ਾ ਇਸ ਗੱਲ ਤੇ ਜ਼ੋਰ ਦਿੰਦੇ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੇ ਅਧਿਆਪਕਾਂ ਕੋਲ ਸਿਰਫ ਤੇ ਸਿਰਫ ਵਿੱਦਿਅਕ ਕਾਰਜ ਲਏ ਜਾਣਗੇ, ਇਸ ਤੋਂ ਇਲਾਵਾ ਹੋਰ ਕੋਈ ਵੀ ਕਾਰਜ ਉਹਨਾਂ ਕੋਲ ਨਹੀਂ ਲਿਆ ਜਾਏਗਾ, ਤਾਂ ਜੋ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਪ੍ਰਭਾਵਿਤ ਜਿਹੜੀ ਆ ਉਹ ਨਾ ਹੋਵੇ। Aam Aadmi Party ਨੇ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਲੜਨ, ਦੋ ਮੁੱਦਿਆਂ ਤੇ ਚੋਣਾਂ ਜਿਹੜੀਆਂ ਲੜੀਆਂ ਤੇ ਆਪਣੇ ਆਪ ਨੂੰ ਪ੍ਰਚਾਰਿਆ। ਇੱਕ ਸਿਹਤ ਦਾ ਮੁੱਦਾ ਸੀ ਤੇ ਦੂਜਾ ਸਿੱਖਿਆ ਦਾ ਮੁੱਦਾ ਸੀ। ਸਿੱਖਿਆ ਦੇ ਮੁੱਦੇ ਦੇ ਉੱਤੇ ਹਮੇਸ਼ਾ ਉਹਨਾਂ ਨੇ ਇਹੋ ਗੱਲ ਕਹੀ ਕਿ ਹਾਂ ਭਈ ਅਸੀਂ ਵਿੱਦਿਅਕ ਕਾਰਜ ਤੋਂ ਇਲਾਵਾ ਅਧਿਆਪਕਾਂ ਪਾਸੋਂ ਕੋਈ ਵੀ ਡਿਊਟੀ ਜਿਹੜੀ ਆ ਉਹ ਨਹੀਂ ਲੈਣੀ। ਸਰਕਾਰ ਬਣਦੀ ਆ ਤੇ ਪਿਛਲੀਆਂ ਸਰਕਾਰਾਂ ਵਾਂਗੂ ਹੀ Aam Aadmi Party ਦੀ ਸਰਕਾਰ ਜਿਹੜੀ ਆ ਅਧਿਆਪਕਾਂ ਪਾਸੋਂ ਗੈਰ ਵਿੱਦਿਅਕ ਕੰਮਾਂ ਲੈਣ ਵਾਸਤੇ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀ ਹੈ, ਤੇ ਜਿਸ ਦਾ ਸਿੱਧਾ ਪ੍ਰਭਾਵ ਜਿਹੜਾ ਬੱਚਿਆਂ ਦੀ ਪੜ੍ਹਾਈ ਤੇ ਪੈਂਦਾ ਤੇ ਸਕੂਲਾਂ ਦੇ ਉੱਤੇ ਪੈਂਦਾ ਤੇ ਸਕੂਲ ਇੱਕ ਕਿਸਮ ਦੇ ਖਾਲੀ ਹੋ ਜਾਂਦੇ ਆ। ਹੁਣ ਤਾਜ਼ਾ ਮਿਸਾਲ ਜਿਹੜੀ ਆ, ਜਿਹੜੀ ਤਾਜ਼ਾ ਚਰਚਾ ਜਿਹੜੀ ਸਾਹਮਣੇ ਆਈ ਉਹ ਇਹ ਆ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਧਰਨਾ ਲਾ ਰਹੇ ਆ, ਕਿਸਾਨਾਂ ਦਾ ਜਿਹੜਾ ਧਰਨਾ ਚੱਲਦਾ ਪਿਆ, ਉੱਥੇ ਕਾਨੂੰਨ ਵਿਵਸਥਾ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖਣ ਵਾਸਤੇ ਲੈਕਚਰਾਰਾਂ ਨੂੰ ਪੁਲਿਸ ਤੇ ਡੀਐਸਪੀਆਂ ਦੇ ਨਾਲ ਜਿਹੜਾ ਉਹ ਜੋੜ ਦਿੱਤਾ ਗਿਆ। ਹੁਣ ਇਹ ਨਹੀਂ ਇੱਕ ਗੱਲ ਸਮਝ ਆਉਂਦੀ ਕਿ ਜਿਹੜੀ ਐਗਜ਼ੈਕਟਿਵ ਪਾਵਰਾਂ ਨੇ ਉਹ ਤਾਂ ਨਾ ਤਾਂ ਡੀਐਸਪੀ ਕੋਲ ਆ, ਉਹ ਤਾਂ ਪੀਸੀਐਸ ਅਫਸਰਾਂ ਕੋਲ ਹੁੰਦੀਆਂ ਨੇ, ਜਿਨ੍ਹਾਂ ਨੇ ਕੋਈ ਵੀ ਨਿਰਦੇਸ਼ ਦੇਣਾ ਕਿ ਜੇਕਰ ਸਥਿਤੀ ਵਿਗੜ ਜਾਂਦੀ ਹੈ, ਐਸਡੀਐਮ ਹੋਵੇ, ਤਹਿਸੀਲਦਾਰ ਹੋਵੇ, ਜਿਹਨਾਂ ਕੋਲ ਐਗਜ਼ੀਕਿਊਟਿਵ ਪਾਵਰਾਂ ਨੇ। ਪੁਲਿਸ ਨੇ ਤਾਂ ਕੇਵਲ ਉਹਨਾਂ ਪਾਵਰਾਂ ਜੋ ਹੁਕਮ ਮਿਲਣੇ ਨੇ ਉਹਨਾਂ ਦੀ ਤਾਮੀਲ ਕਰਦੀ ਹੈ। ਤਾਂ ਜੇਕਰ ਉੱਥੋਂ ਕੋਈ ਸਥਿਤੀ ਇਹੋ ਜਿਹੀ ਅਮਨ ਤੇ ਕਾਨੂੰਨ ਦੀ ਸਥਿਤੀ ਦੇ ਸੰਬੰਧੀ ਕੋਈ ਸਥਿਤੀ ਪੈਦਾ ਹੁੰਦੀ ਹੈ ਤਾਂ ਉਸ ਵੇਲੇ ਤਹਿਸੀਲਦਾਰ ਜਾਂ ਐਸਡੀਐਮ ਜਾਂ ਕੋਈ ਵੀ ਜਿਹੜਾ ਜਿਹਦੇ ਕੋਲ ਐਗਜ਼ੈਕਟਿਵ ਪਾਵਰਾਂ ਹਨ ਉਹ ਹੁਕਮ ਦਿੰਦਾ ਤਾਂ ਪੁਲਿਸ ਉਹਨਾਂ ਦੀ ਤਮੀਲ ਕਰਕੇ ਸਥਿਤੀ ਨੂੰ ਕਾਬੂ 'ਚ ਲਿਆਏਗੀ। ਹੁਣ ਅਧਿਆਪਕਾਂ ਨੂੰ ਜੇਕਰ ਲੈਕਚਰਾਂ ਨੂੰ ਉੱਥੇ ਲਾ ਦਿੱਤਾ ਗਿਆ ਡੀਐਸਪੀ ਦੇ ਨਾਲ ਕਿ ਇਹ ਅਮਨ ਤੇ ਕਾਨੂੰਨ ਦੀ ਸਥਿਤੀ ਦੇ ਉੱਤੇ ਨਜ਼ਰ ਰੱਖਣਗੇ, Aam Aadmi Party ਦਾ ਇਹਦੇ ਸੰਬੰਧੀ, Aam Aadmi Party ਦੀ ਸਰਕਾਰ ਦਾ ਇਹਦੇ ਸੰਬੰਧੀ ਕੀ ਤਰਕ ਆ ਸੁਖਵਿੰਦਰ ਜੀ, ਸਮਝ ਜਿਹੜਾ ਉਹ ਨਹੀਂ ਆਇਆ। ਇਹ ਤਾਂ ਫਿਰ ਸਿੱਧਾ ਹਿਸਾਬ ਇਹ ਆ ਕਿ ਜਿਹੜੇ ਅਧਿਆਪਕ ਜਾਂ ਲੈਕਚਰਾਰ ਨੇ, ਠੀਕ ਆ, ਉਹਨਾਂ ਨੂੰ ਕਿਸਾਨਾਂ ਕੋਲ ਫਿਰ ਬੁਰੇ ਬਣਾਓ, ਉਹਨਾਂ ਨੂੰ ਵੀ ਕਿਸਾਨਾਂ ਕਿਸਾਨ ਜਿਹੜੇ ਜਾਂ ਕਿਸਾਨਾਂ ਦਾ ਜਿਹੜਾ ਗੁੱਸਾ ਆ ਪੁਲਿਸ ਦੇ ਨਾਲ ਨਾਲ ਉਹਨਾਂ ਤੇ ਵੀ ਨਿਕਲੇਗਾ। ਪਰ ਹੈਰਾਨਗੀ ਦੀ ਗੱਲ ਆ ਕਿ ਉਹ ਵਿਅਕਤੀ ਲੈਕਚਰਾਰ ਨਾ ਤਾਂ ਉਹਨਾਂ ਕੋਲ ਕਿਸੇ ਕਿਸਮ ਦੀ ਕੋਈ ਐਗਜ਼ੈਕਟਿਵ ਪਾਵਰ ਹੈਗੀ ਆ, ਨਾ ਕੋਈ ਹੁਕਮ ਦੇ ਸਕਦੇ ਆ, ਨਾ ਹੀ ਕੋਈ ਹੁਕਮਾਂ ਦੀ ਉਹ ਤਕਮੀਲ ਕਰ ਸਕਦੇ, ਉਹ ਕਰਨਗੇ ਕੀ? ਪਰ ਸ਼ਾਇਦ ਜਿਹੜੀ ਪੰਜਾਬ ਸਰਕਾਰ ਹੈਗੀ ਆ ਇਹਨਾਂ ਗੱਲਾਂ ਤੋਂ ਅਣਭੋਲ ਆ ਜਾਂ ਪਤਾ ਹੀ ਨਹੀਂ, ਜਾਂ ਫਿਰ ਉਹਨਾਂ ਨੂੰ ਇਸ ਗੱਲ ਦਾ ਤਜਰਬਾ ਹੀ ਨਹੀਂ ਹੈਗਾ ਕਿ ਹਾਂ ਵੀ ਅਧਿਆਪਕਾਂ ਦੀਆਂ ਡਿਊਟੀਆਂ ਕਿੱਥੇ ਲਾਈਆਂ ਜਾਂ ਤੇ ਕਿੱਥੇ ਲਾਈਆਂ ਜਾ ਸਕਦੀਆਂ ਨੇ।
ਇਸ ਤੋਂ ਇਲਾਵਾ ਕਿਉਂਕਿ ਇਸ ਵੇਲੇ ਚੋਣਾਂ ਦਾ ਮਾਹੌਲ ਆ ਪੰਜਾਬ ਦੇ ਵਿੱਚ, ਪੰਜਾਬ ਨਾ ਵੀ ਕੀ ਸਾਰੇ ਦੇਸ਼ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਜ਼ਿਆਦਾਤਰ ਅਧਿਆਪਕਾਂ ਦੀਆਂ ਬੀਐਲਓ ਦੀਆਂ ਡਿਊਟੀਆਂ ਲੱਗੀਆਂ ਨੇ, ਅੱਧੇ ਅਧਿਆਪਕ ਜਿਹੜੇ ਨੇ ਉਹ ਸਕੂਲਾਂ ਚੋਂ ਬਾਹਰ ਬੀਐਲਓ ਦੀਆਂ ਡਿਊਟੀਆਂ ਨਿਭਾ ਰਹੇ ਨੇ। ਉਹਦੇ ਨਾਲ ਹੀ ਨਾਲ ਜਦੋਂ ਚੋਣਾਂ ਹੋਣੀਆਂ ਨੇ, ਕਿਸੇ ਦਿਨ ਚੋਣ ਦੀ ਰਿਹਰਸਲ ਆ ਜਾਂਦੀ ਹੈ, ਕਿਸੇ ਦਿਨ ਈਵੀਐਮ ਮਸ਼ੀਨਾਂ ਦੀ ਸਿਖਲਾਈ ਆ ਜਾਂਦੀ ਆ, ਫਿਰ ਉਸ ਤੋਂ ਬਾਅਦ ਜਿਹੜੀਆਂ ਡਿਊਟੀਆਂ ਜਿਸ ਦਿਨ ਚੋਣਾਂ ਹੋਣਗੀਆਂ ਉਦੋਂ ਵੀ ਅਧਿਆਪਕ ਵਰਗ ਨਹੀਂ ਜਾਣਾ। ਤੇ ਸਕੂਲਾਂ ਦਾ ਭੱਠਾ ਜਿਹੜਾ ਉਹ ਪਹਿਲਾਂ ਹੀ ਬੈਠਾ ਸੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਸਰਕਾਰ ਕੋਈ ਵੀ ਹੋਵੇ, ਪਰ ਜਿਸ ਤਰੀਕੇ ਦੇ ਇਹ ਹੁਕਮ ਲਾਗੂ ਕਰ ਦਿੱਤੇ ਗਏ ਆ, ਹਾਲਾਂਕਿ ਸਰਕਾਰ ਕਹਿੰਦੀ ਹੈ ਜੀ ਨਹੀਂ ਨਹੀਂ ਅਸੀਂ ਇਹ ਹੁਕਮ ਵਾਪਸ ਲੈ ਲਏ ਆ, ਪਰ ਅਜੇ ਤੱਕ ਕੋਈ ਵੀ ਪੱਤਰ ਜਿਹੜਾ ਉਹ ਜਾਰੀ ਜਿਹੜਾ ਉਹ ਨਹੀਂ ਹੋਇਆ। ਹਾਂ, ਉਹ ਪੱਤਰ ਜ਼ਰੂਰ ਜਾਰੀ ਹੋਇਆ ਜਿੱਥੇ ਇਹਨਾਂ ਅਧਿਆਪਕਾਂ ਦੀਆਂ ਡਿਊਟੀਆਂ ਜਿਹੜੀਆਂ ਲਾਈਆਂ ਹੋਈਆਂ ਨੇ। ਇੱਕ ਪਾਸੇ ਅਧਿਆਪਕਾਂ ਦਾ ਚੋਣਾਂ ਦੇ ਵਿੱਚ ਬੀਐਲਓ ਦੀ ਡਿਊਟੀ ਦੇਣੀ, ਦੂਜੇ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਵਿੱਚ ਪੁਲਿਸ ਦੀ ਸਹਾਇਤਾ ਕਰਨੀ, ਤਾਂ ਫਿਰ ਸੁਖਵਿੰਦਰ ਜੀ ਸਕੂਲਾਂ ਨੂੰ ਫਿਰ ਪੱਕੇ ਤੌਰ ਤੇ ਤਾਲਾ ਹੀ ਲਾ ਦੇਣਾ ਚਾਹੀਦਾ, ਤਾਂ ਜੋ ਠੀਕ ਆ ਅਧਿਆਪਕ ਜਿਹੜੇ ਨੇ ਬਾਕੀ ਥਾਵਾਂ ਤੇ ਡਿਊਟੀਆਂ ਦੇਣ, ਸਕੂਲਾਂ ਦਾ ਜਿਹੜਾ ਕੰਮ ਆ ਫਿਰ ਉਹ ਪਾਰਟ ਟਾਈਮ ਟੀਚਰ ਰੱਖ ਕੇ ਕੰਮ ਚਲਾ ਲੈਣ, ਤਾਂ ਫਿਰ ਅਧਿਆਪਕ ਵਰਗ ਕਰੂਗਾ ਕੀ? ਇਹ ਤਾਂ ਚਲੋ ਅਧਿਆਪਕ ਵਰਗ ਨੇ ਸਿਰ ਤੇ ਜਦੋਂ ਤਲਵਾਰ ਲਟਕੀ ਹੈ, ਜੋ ਸਰਕਾਰੀ ਹੁਕਮ ਹੋਣੇ ਆ ਉਹਨਾਂ ਦੀ ਤਮੀਲ ਤੇ ਕਰਨੀ ਆ, ਪਰ ਉਹਨਾਂ ਹਜ਼ਾਰਾਂ ਅਧਿਆਪਕ ਮਾਫ ਕਰਨਾ ਹਜ਼ਾਰਾਂ ਵਿਦਿਆਰਥੀ ਜਿਹੜੇ ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਉਹਨਾਂ ਦੇ ਭਵਿੱਖ ਦਾ ਕੀ ਹਾਲ ਹੋਵੇਗਾ, ਉਸ ਦੇ ਭਵਿੱਖ ਬਾਰੇ Aam Aadmi Party ਦੀ ਪੰਜਾਬ ਸਰਕਾਰ ਕੀ ਸੋਚਦੀ ਆ, ਇਹਦੇ ਸੰਬੰਧੀ ਜਿਹੜੀ ਆ ਉਹ ਭਗਵੰਤ ਮਾਨ ਉਹਨਾਂ ਨੂੰ ਜ਼ਰੂਰ ਸਪਸ਼ਟ ਜਿਹੜਾ ਕਰ ਦੇਣਾ ਚਾਹੀਦਾ, ਕਿਉਂਕਿ ਤੁਸੀਂ ਆਪਣੇ ਕੀਤੇ ਵਾਅਦਿਆਂ ਨੂੰ ਜੋ ਜਿਸ ਤਰੀਕੇ ਨਾਲ ਮੁਨਕਰ ਹੋ ਰਹੇ ਹੋ, ਇਹ ਫਿਰ ਤੁਹਾਡੇ ਉਹ ਮੁੱਦੇ ਸਿਹਤ ਤੇ ਸਿੱਖਿਆ ਦੇ ਟਕਬਾਜ਼ੇ ਜਿਹੜਾ ਤੁਸੀਂ ਰਚਿਆ ਉਸ ਨੂੰ ਪੂਰਨ ਤੌਰ ਤੇ ਖੋਲ ਕੇ ਰੱਖ ਦਿੰਦੇ ਆ। ਹੁਣ ਵੇਖਣਾ ਆ ਕਿ ਹਾਂ ਵੀ ਪੰਜਾਬ ਸਰਕਾਰ ਨੇ ਇਹ ਜਿਹੜੇ ਹੁਕਮ ਲਾਗੂ ਕੀਤੇ ਜਿਨ੍ਹਾਂ ਵੱਲੋਂ ਉਹ ਕਹਿ ਰਹੇ ਕਿ ਅਸੀਂ ਵਾਪਸ ਲੈ ਲਏ ਆ, ਕਿ ਵਾਕਿਆ ਹੀ ਅਮਲੀ ਰੂਪ ਚ ਲੈ ਲਏ ਆ, ਤਾਂ ਜਾਂ ਰੌਲਾ ਪੈਣ ਦੇ ਡਰੋਂ ਉਹਨਾਂ ਨੇ ਇੱਕ ਬਿਆਨ ਜਿਹੜਾ ਦੇ ਕੇ ਆਪਣੀ ਸਥਿਤੀ ਜਿਹੜੀ ਸੁਖਾਵੀਂ ਕਰਦੀ ਹੈ। ਸੁਖਵਿੰਦਰ ਜੀ, ਇਹਦੇ ਉੱਤੇ ਨਜ਼ਰਾਂ ਜਿਹੜੀਆਂ ਜ਼ਰੂਰ ਬਣੀਆਂ ਰਹਿਣਗੀਆਂ। ਬਾਕੀ ਪੰਜਾਬ ਸਰਕਾਰ ਦੇ ਜਿਹੜੇ ਟਕਵੱਜਾ ਦੀ ਜਿਹੜੀ ਪੋਲ ਆ ਸਿੱਧੂ ਸਾਹਿਬ, ਉਹ ਇਹਨਾਂ ਬਿਆਨਾਂ ਦੇ ਨਾਲ ਖੁੱਲ੍ਹ ਕੇ ਜਿਹੜੀ ਜ਼ਰੂਰ ਸਾਹਮਣੇ ਆ ਜਾਂਦੀ ਹੈ। ਜੀ।
ਉਧਰ ਕਹਿੰਦੇ ਪੰਜਾਬ ਸਰਕਾਰ ਜਿਹੜੀ ਹੈ ਉਹ ਇਕੱਤੀ ਅਨਾਜ ਮੰਡੀਆਂ ਨੂੰ ਸਾਈਲੋਜ਼ ਦੇ ਵਿੱਚ ਤਬਦੀਲ ਕਰਨ ਦੀ ਤਿਆਰੀ ਦੇ ਵਿੱਚ ਆ, ਔਰ ਮੈਂ ਕਹਿੰਦੇ ਕਿ punjab mandi board ਨੂੰ ਇਹ ਵੀ ਹੁਕਮ ਜਾਰੀ ਕਰ ਦਿੱਤੇ ਗਏ ਆ ਕਿ ਇਹਨਾਂ ਇਕੱਤੀ ਸਾਈਲੋਜ਼ ਬਣਾਉਣ ਦੇ ਲਈ ਕਹਿੰਦੇ ਜ਼ਮੀਨ ਜਿਹੜੀ ਆ ਉਹ ਮੁਹੱਈਆ ਕਰਵਾਈ ਜਾਵੇ, ਇਹ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਆ। ਇਸ ਤੋਂ ਪਹਿਲਾਂ ਨੌ ਸਾਈਲੋਜ਼ ਬਣਾਉਣ ਦੇ ਹੁਕਮ ਸਾਹਮਣੇ ਆਏ ਸੀਗੇ ਤੇ ਉਦੋਂ ਲੋਕਾਂ ਨੇ ਬੜੇ ਵੱਡੇ ਪੱਧਰ ਤੇ ਇਹਦਾ ਵਿਰੋਧ ਕੀਤਾ, ਜਥੇਬੰਦੀਆਂ ਨੇ, ਵਿਰੋਧੀ ਧਿਰਾਂ ਨੇ, ਤੁਹਾਡੇ ਮੇਰੇ ਸਾਰਿਆਂ ਵੱਲੋਂ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਸਰਕਾਰ ਨੂੰ ਉਹ ਹੁਕਮ ਜਿਹੜਾ ਉਹ ਵਾਪਸ ਲੈਣਾ ਪੈ ਗਿਆ ਸੀ। ਬਾਅਦ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਉਹ ਹੁਕਮ ਵਾਪਸ ਲੈ ਕੇ ਇਹ ਗੱਲ ਕਹਿਤੀ ਕਿ ਇਹ ਤਾਂ ਜੀ ਪਿਛਲੀਆਂ ਸਰਕਾਰਾਂ ਮੌਕੇ ਸਾਰਾ ਚੱਲੀ ਆ। ਚਲੋ ਉਹ ਤਾਂ ਪਿਛਲੀਆਂ ਸਰਕਾਰਾਂ ਮੌਕੇ ਸੀ, ਨਵੇਂ ਇਕੱਤੀ ਸਾਈਲੋਜ਼ ਨੂੰ ਬਣਾਉਣ ਦੇ ਜਿਹੜੇ ਹੁਕਮ ਹੈ, ਜਿਹੜੇ ਜਿਨ੍ਹਾਂ ਬਾਰੇ ਗੱਲ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ, ਤਾਂ ਇਹ ਬਹੁਤ ਖਤਰਨਾਕ ਸਥਿਤੀ ਹੈ ਕਿ ਭਗਵੰਤ ਮਾਨ BJP ਦੀ ਲਾਈਨ ਤੇ ਚੱਲ ਰਹੇ ਆ। ਜੋ ਕੁਝ ਕੇਂਦਰ ਦੇ ਵਿੱਚ BJP ਕਰ ਰਹੀ ਹੈ ਉਹੀ ਕੁਝ ਭਗਵੰਤ ਮਾਨ ਪੰਜਾਬ ਦੇ ਵਿੱਚ ਕਰ ਰਹੇ ਆ। ਇਹ ਇਲਜ਼ਾਮ ਤਾਂ ਪਹਿਲਾਂ ਹੀ ਲੱਗ ਰਹੇ ਆ, ਪਰ ਜੋ ਸਥਿਤੀਆਂ ਚੱਲ ਰਹੀਆਂ ਨੇ, ਜੋ ਵਾਕਈ ਭਗਵੰਤ ਮਾਨ ਗੱਲਾਂ ਕਰ ਰਹੇ ਨੇ, ਉਹਨਾਂ ਤੋਂ ਤਾਂ ਸਬੂਤ ਹੀ ਮਿਲ ਰਿਹਾ ਕਿ ਵਾਕਈ ਗੱਲਾਂ ਸਹੀ ਨੇ। ਕਿਵੇਂ ਦੇਖਦੇ ਹੋ, ਇਹ ਅੱਗ ਨਾਲ ਖੇਡਣ ਦੀ ਕੋਸ਼ਿਸ਼ ਭਗਵੰਤ ਮਾਨ ਕਰ ਰਹੇ ਆ, ਇਹਨਾਂ ਨੂੰ ਮਹਿੰਗੀ ਪੈ ਜਾਣੀ ਹੈ ਇੱਥੇ ਪੰਜਾਬ 'ਚ?
ਇਸ ਦੇ ਵਿੱਚ ਤਾਂ ਕੋਈ ਦੋ ਰਾਇਵਾਂ ਰਹਿ ਹੀ ਨਹੀਂ ਜਾਂਦੀਆਂ ਕਿ Bhagwant Maan ਹੁਣਾਂ ਦਾ ਇਹ ਜਿਹੜਾ ਫੈਸਲਾ ਆ, ਇਹ ਵਾਕਿਆ ਹੀ ਪੰਜਾਬ ਅੱਗ ਨਾਲ ਖੇਡਣ ਵਾਲਾ ਬਣਦਾ ਹੈਗਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਨੌ ਜਿਹੜੇ ਸਾਈਲੋਸ ਬਣਾਉਣ ਦੀ ਗੱਲ ਜਿਹੜੀ ਚੱਲੀ, ਤਾਂ ਫਿਰ ਭਾਰਤੀ ਕਿਸਾਨ ਯੂਨੀਅਨ ਜਾਂ ਵੱਖ-ਵੱਖ ਜਥੇਬੰਦੀਆਂ, ਚਾਹੇ ਉਹ ਰਾਜਨੀਤਿਕ ਸਨ ਜਾਂ ਕਿਸਾਨ ਜਥੇਬੰਦੀਆਂ ਸਨ, ਉਹ ਸੜਕ ਤੇ ਆ ਗਈਆਂ ਤੇ ਸਰਕਾਰ ਨੂੰ ਆਪਣਾ ਉਹ ਜਿਹੜਾ ਹੁਕਮ ਸੀ ਉਹ ਵਾਪਸ ਲੈਣਾ ਪਿਆ। ਤਾਂ ਉਸ ਵਕਤ Aam Aadmi Party ਦੀ ਸਰਕਾਰ ਨੇ ਇਹ ਤਰਕ ਦਿੱਤਾ ਕਿ ਹਾਂ ਭਈ ਜੀ, ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਦੇ ਸਮੇਂ ਤੋਂ ਬਣਦੇ ਆ ਰਹੇ ਨੇ, ਈਵਨ ਕਿ ਉਹਨਾਂ ਨੇ ਇਸ ਦਾ ਜਿਹੜਾ ਸਿਰਾ ਸੀ ਉਹ ਅਕਾਲੀ ਭਾਜਪਾ ਸਰਕਾਰ ਦੇ ਨਾਲ ਵੀ ਜੋੜ ਦਿੱਤਾ ਕਿ ਉਹਨਾਂ ਦੀ ਸਰਕਾਰ 'ਚ ਇੰਨੇ ਬਣੇ, ਉਹਨਾਂ ਦੀ ਸਰਕਾਰ 'ਚ ਇੰਨੇ ਬਣੇ। ਤਾਂ ਪਰ ਜਦੋਂ ਦਬਾਅ ਜਿਹੜਾ ਪਿਆ, ਉਦੋਂ ਫਿਰ ਆਦਤਨ Bhagwant Maan ਉਹਨਾਂ ਨੇ ਉਹ ਫੈਸਲਾ ਜਿਹੜਾ ਸਾਈਲੋਸ ਬਣਾਉਣ ਦਾ ਵਾਪਸ ਲੈ ਲਿਆ, ਜਿਸ ਤਰ੍ਹਾਂ ਉਹ ਯੂ ਟਰਨ ਲੈਂਦੇ ਆ। ਹੁਣ ਇਹ ਨਵੀਂ ਚਰਚਾ ਜਿਹੜੀ ਉਹ ਸਾਹਮਣੇ ਆਈ ਹੈ ਕਿ ਜਿਹੜਾ ਖੇਤੀਬਾੜੀ ਸਕੱਤਰ ਆ, ਉਹਨਾਂ ਵੱਲੋਂ ਬਕਾਇਦਾ ਤੌਰ ਤੇ ਮੰਡੀਕਰਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਚਿੱਠੀ ਜਿਹੜੀ ਆ, ਪੱਤਰ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਇਕੱਤੀ ਅਨਾਜ ਮੰਡੀਆਂ ਵਾਸਤੇ ਨੂੰ ਕਿ ਹਾਂ ਵੀ ਉੱਥੇ ਸਾਈਲੋਸ ਬਣਾਉਣ ਵਾਸਤੇ ਜਿਹੜੀ ਜਗ੍ਹਾ ਆ ਉਹ ਮੁਹੱਈਆ ਕੀਤੀ ਜਾਵੇ। ਤਾਂ ਇਸ ਤੋਂ ਸਾਫ਼ ਭਾਵ ਆ ਕਿ ਜੇਕਰ ਅਨਾਜ ਮੰਡੀਆਂ ਨੂੰ ਖੇਤੀਬਾੜੀ ਸਕੱਤਰ ਦਾ ਇਹ ਪੱਤਰ ਆ ਜਾਂਦਾ ਕਿ ਤੁਸੀਂ ਸਾਈਲੋਸ ਬਣਾਉਣ ਵਾਸਤੇ ਜਗ੍ਹਾ ਮੁਹੱਈਆ ਕਰਾਉਣੀ ਆ, ਤਾਂ ਸਾਫ਼ ਭਾਵ ਇਹ ਆ ਕਿ ਇਹ ਇਕੱਤੀ ਅਨਾਜ ਮੰਡੀਆਂ ਜਿਹੜੀਆਂ ਬੰਦ ਹੋ ਜਾਣਗੀਆਂ ਰਾਮਪੁਰਾ ਫੂਲ ਮਾਲਵੇ ਖੇਤਰ ਦੀਆਂ ਹਨ। ਤਾਂ ਜੇਕਰ ਉਹ ਬੰਦ ਹੁੰਦੀਆਂ ਨੇ ਤਾਂ ਉਹਨਾਂ ਬੰਦ ਹੋਣ ਦੇ ਨਾਲ ਜਿਹੜਾ ਪ੍ਰਭਾਵ ਆ, ਜਿਹੜਾ ਉਸ ਦਾ ਅਸਰ ਆ, ਕਿੰਨਿਆਂ ਲੋਕਾਂ ਤੇ ਪਏਗਾ? ਉਹਨਾਂ ਲੋਕਾਂ ਦੇ ਜਿਹੜੇ ਪੱਲੇਦਾਰ ਨੇ, ਆੜ੍ਹਤੀਏ ਨੇ, ਆਮ ਲੇਬਰ ਕਰਨ ਵਾਲੇ ਨੇ, ਕਿੰਨੇ ਲੋਕ ਜਿਹੜੇ ਕਿਸਾਨਾਂ ਦੀ ਤਾਂ ਗੱਲ ਆਪਾਂ ਬਾਅਦ ਚ ਕਰਦੇ, ਉਹ ਲੋਕ ਜਿਹੜੇ ਉਹਨਾਂ ਮੰਡੀਆਂ ਦੇ ਵਿੱਚ ਰੋਜ਼ ਰੋਟੀ ਕਮਾਉਣ ਆਉਂਦੇ ਤੇ ਰੋਜ਼ ਰੋਟੀ ਕਮਾ ਕੇ ਘਰ ਜਾਂਦੇ ਆ, ਉਹਨਾਂ ਦਾ ਤਾਂ ਇੱਕ ਦਾਰੋਮਦਾਰ ਬੰਦ ਹੋ ਜਾਊਗਾ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੇ, ਮਾਫ ਕਰਨਾ, ਕਿਸਾਨ ਜਿਹੜੇ ਪ੍ਰਭਾਵਿਤ ਹੋਣਗੇ, ਕਿਉਂਕਿ ਕਿਸਾਨ ਜਥੇਬੰਦੀ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੇ ਰਹੇ ਨੇ ਕੇਂਦਰ ਦੀ ਨੀਤੀਆਂ ਦਾ, ਕਿ ਕੇਂਦਰ ਦੀਆਂ ਨੀਤੀਆਂ ਜਿਹੜੀਆਂ ਨੇ ਕਿਸਾਨਾਂ ਨੂੰ ਖਤਮ ਕਰਕੇ ਜਾਂ ਕਿਸਾਨੀ ਨੂੰ ਖਤਮ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਅਮੀਰ ਕਰਨ ਦੇ ਤਹਿਤ ਕੇਂਦਰ ਸਰਕਾਰ ਜਿਹੜੀ ਚੱਲਦੀ ਰਹੀ ਆ ਜਾਂ ਚੱਲ ਰਹੀ ਆ। ਇਸੇ ਹੀ ਕਾਰਨ ਕਿਸਾਨੀ ਸੰਘਰਸ਼ ਸ਼ੁਰੂ ਹੋਇਆ, ਕਿਸਾਨੀ ਅੰਦੋਲਨ ਸ਼ੁਰੂ ਹੋਇਆ। ਪਰ ਸ਼ਾਇਦ ਲੱਗਦਾ ਕਿ ਪੰਜਾਬ ਦੀ Bhagwant Maan ਦੀ ਸਰਕਾਰ ਨੇ ਉਸ ਕਿਸਾਨੀ ਸੰਘਰਸ਼ ਤੋਂ ਕੁਝ ਸਿੱਖਿਆ ਜਿਹੜਾ ਉਹ ਨਹੀਂ ਹੈਗਾ। ਜਿਸ ਤਰੀਕੇ ਬੀਤੇ ਦੌਰ ਦੇ ਵਿੱਚ, ਅਜੇ ਮੇਰਾ ਨਹੀਂ ਖਿਆਲ ਕਿ ਦੋ ਜਾਂ ਚਾਰ ਮਹੀਨੇ ਉਹ ਗੱਲ ਜਿਹੜੀ ਹੈ ਪੁਰਾਣੀ ਹੋਈ ਹੋਵੇ, ਮਹੀਨੇ ਦੀ ਗੱਲ ਹੀ ਹੈਗੀ ਆ ਕਿ ਜਦੋਂ ਸਾਈਲੋਸ ਬਣਾਉਣ ਦੀ ਗੱਲ ਹੋ ਰਹੀ, ਉਦੋਂ ਦਾ Bhagwant Maan ਨੇ ਉਹ ਆਰਡਰ ਜਿਹੜੇ ਆ ਉਹ ਵਾਪਸ ਲੈ ਲਏ। ਹੁਣ ਇੱਕ ਪਾਸੇ ਸਾਰੇ ਦੇਸ਼ 'ਚ ਚੋਣ ਜਾਬਤਾ ਜਿਹੜਾ ਲੱਗਾ ਆ, ਚੋਣ ਜਾਬਤੇ ਦੇ ਵਿੱਚ ਜੇਕਰ ਸਰਕਾਰ ਅਜਿਹਾ ਕੰਮ ਕਰ ਰਹੀ ਆ ਕਿ ਹਾਂ ਵੀ ਠੀਕ ਹੈ, ਮਤਲਬ ਕੋਈ ਵਿਰੋਧ ਜਿਹੜਾ ਨਹੀਂ ਹੋਊਗਾ, ਤਾਂ ਇਸ ਦਾ ਭਾਵ ਸਪਸ਼ਟ ਤੌਰ ਤੇ ਇਹ ਨਜ਼ਰੀ ਆਉਂਦਾ ਕਿ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹ ਵੀ ਕੇਂਦਰ ਦੀ ਨੀਤੀਆਂ ਤੇ ਚੱਲਦੇ ਹੋਏ ਆ ਜਿਹੜੇ ਕਾਰਪੋਰੇਟ ਘਰਾਣਿਆਂ ਨਾਲ ਹੱਥ ਮਿਲਾ ਕੇ ਪੰਜਾਬ ਦੇ ਵਿੱਚ ਉਸੇ ਤਰੀਕੇ ਦੀ ਸਾਈਲੋਸ ਬਣਾਉਣ ਦੀ ਨੀਤੀ ਹੈ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਬੀਤੇ ਦੌਰ ਵਿੱਚ ਕਰਦੀ ਰਹੀ
ਹੁਣ ਹੁਣ ਇਹ ਕਿੱਥੇ ਕਿੱਥੇ ਬਣਾਏ ਜਾ ਰਹੇ? ਅਣਖੀ ਸਾਹਿਬ, ਮਾੜਾ ਜਿਹਾ ਮੈਂ ਦੱਸ ਦਿੰਦਾ ਕਿ ਕਿੱਥੇ ਕਿੱਥੇ ਬਣਾਉਣ ਦੀ ਕਿਸਾਨ ਕਹਿ ਰਹੇ ਆ। ਕਹਿ ਰਹੇ ਆ ਕਿ ਰਾਮਪੁਰਾ ਫੂਲ, ਬੁਢਲਾਡਾ, ਫਰੀਦਕੋਟ, ਜੈਤੋ, ਬਰੀਵਾਲਾ, ਗਿੱਦੜਬਾਹਾ, ਗੁਰੂ ਹਰਸਹਾਏ, ਮਖੂ, ਪਟਿਆਲਾ, ਦੂਧਨਦਾਸਾਂ, ਸਮਾਣਾ, ਰਾਜਪੁਰਾ, ਮੂਣਕ, ਭਵਾਨੀਗੜ੍ਹ, ਬਰਨਾਲਾ, ਨਕੋਦਰ, ਸਰਦੂਲਗੜ੍ਹ, ਜਗਰਾਉਂ, ਪਾਤੜਾਂ, ਰਾਮਾ, ਭੁੱਚੋ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, ਨਿਹਾਲ ਸਿੰਘ ਵਾਲਾ, ਅਜੀਤਵਾਲ, ਤਪਾ, ਨਵਾਂ ਸ਼ਹਿਰ, ਬੰਗਾ ਅਤੇ ਮੁੱਲਾਂਪੁਰ ਮੰਡੀ 'ਚ ਕਹਿੰਦੇ ਸਾਈਲੋਜ ਦੀ ਸਥਾਪਨਾ ਕੀਤੀ ਜਾਣੀ ਹੈ।
ਜੀ।
ਤੇ ਜੇ ਪਹਿਲਾਂ ਨੌ ਸਾਈਲੋਜ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਬਣ ਨਹੀਂ ਦਿੱਤੇ, ਤੇ ਫਿਰ ਇਹ ਇਕੱਤੀ ਬਣਨ ਦੇਣਗੇ? ਜੇ ਪਹਿਲਾਂ ਵਾਲਿਆਂ ਤੇ ਯੂ ਟਰਨ ਲੈਣਾ ਪੈ ਗਿਆ, ਕਿ Bhagwant Maan ਕਿਵੇਂ ਸੋਚ ਸਕਦੇ ਆ ਕਿ ਇਹ ਮੈਂ ਬਣਾ ਦੂੰਗਾ, ਜਾਂ ਫਿਰ ਇਹ ਸੋਚ ਸਕਦੇ ਆ ਕਿ ਇਹਨਾਂ ਨੂੰ ਦੱਬ ਕੇ ਕੁਚਲ ਕੇ ਮੈਂ ਬਣਾ ਦੂੰਗਾ? ਏਦਾਂ ਭਲਾ ਬਣਾ ਦਿੱਤੇ ਜਾਣ, ਪਰ ਫਿਰ ਵੀ ਪੰਜਾਬੀ ਦੱਬਣ ਕੁਚਲਣ ਵਾਲੇ ਨਹੀਂ। ਔਰ ਦੂਜੇ ਪਾਸੇ ਚੋਣਾਂ ਸਿਰ ਤੇ ਆ, ਇਹਦਾ ਨੁਕਸਾਨ ਨਹੀਂ ਹੋਊਗਾ ਜੇ ਜਿਸ ਤਰੀਕੇ ਨਾਲ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ?
ਸਿੱਧੂ ਸਾਹਿਬ, ਅਗਰ ਮੈਂ ਵੇਖਾਂ ਨਾ ਭਗਵੰਤ ਮਾਨ ਉਹਨਾਂ ਦੀ ਬੀਤੇ ਦੋ ਸਾਲਾਂ ਦੀ ਕਾਰਜਸ਼ੈਲੀ, ਉਹਨਾਂ ਦੀ ਕਾਰਜਸ਼ੈਲੀ ਮੁੱਖ ਮੰਤਰੀ ਵਾਲੀ ਘੱਟ, ਇੱਕ ਜਿੱਦੀ ਨੇਤਾ ਵਾਲੀ ਜਿਹੜੀ ਉਹ ਸਾਹਮਣੇ ਆਉਂਦੀ ਹੈ ਕਿ ਹਾਂ ਵੀ ਮੈਂ ਜੋ ਕਹਿਣਾ ਮੈਂ ਕਹਿ ਦਿੱਤਾ, ਮੈਂ ਇਦਾਂ ਹੀ ਕਰਨਾ। ਤੇ ਬਾਅਦ ਦੇ ਵਿੱਚ ਜਦੋਂ ਦਬਾਅ ਵੱਧਦਾ ਫਿਰ ਉਹ ਯੂ ਟਰਨ ਲੈ ਜਾਂਦੇ ਆ। ਬੜੇ ਮੁੱਦੇ ਇਦਾਂ ਦੇ ਨੇ, ਬੀਤੇ ਦੌਰ ਦੇ ਵਿੱਚ ਬਹੁਤ ਕੁਝ ਹੋਇਆ, ਬਿਆਨ ਦੇ ਦੇਣਾ, ਕਾਰਵਾਈ ਕਰ ਦੇਣੀ, ਤੇ ਜਦੋਂ ਲੋਕਾਂ ਦਾ ਦਬਾਅ ਪੈਣਾ, ਨਹੀਂ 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 ਫਿਰ ਅਸੀਂ ਠੀਕ ਹੈ ਜੀ, ਅਸੀਂ ਵਾਪਸ ਆ ਗਏ। ਹੁਣ ਅਜਿਹੀ ਸਥਿਤੀ ਜਿਹੜੀ ਆ, ਪਹਿਲਾਂ ਨੌ ਸਾਇਲਸ ਨੂੰ ਬਣਾਉਣ ਦੀ ਗੱਲ ਚੱਲਦੀ ਆ, ਉਦੋਂ ਭਗਵੰਤ ਮਾਨ ਹੁਣੀ ਜਦੋਂ ਯੂਨੀਅਨ ਕਿਸਾਨ ਜਥੇਬੰਦੀਆਂ ਦਾ ਦਬਾਅ ਵੱਧਦਾ ਤਾਂ ਉਹ ਫੈਸਲਾ ਵਾਪਸ ਲੈ ਲੈਂਦੇ ਆ। ਹਾਲਾਂਕਿ ਉਦੋਂ ਨੌ ਸਾਇਲਸ ਬਣਾਉਣ ਦੀ ਗੱਲ ਸੀ, ਹੁਣ ਤਾਂ ਇਕੱਤੀ ਸਾਇਲਸ ਬਣਾਉਣ ਦੀ ਗੱਲ ਕੀਤੀ ਗਈ ਹੈ। ਤਾਂ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਨੇ ਜਿਹੜਾ ਉਹ ਕਹਿ ਦਿੱਤਾ ਕਿ ਇਸ ਦਾ ਅਸੀਂ ਵਿਰੋਧ ਕਰਾਂਗੇ, ਅਜੇ ਇੱਕ ਜਥੇਬੰਦੀ ਦਾ ਵਿਰੋਧ ਆਇਆ ਤੇ ਦੂਜੇ ਪਾਸੇ ਕਈ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਸ ਮੁੱਦੇ ਤੇ ਕਰੋ ਜਾਂ ਮਰੋ ਦੀ ਲੜਾਈ ਜਿਹੜੀਆਂ ਲੜਦੀਆਂ ਪਈਆਂ ਜਾਂ ਲੜ ਸਕਦੀਆਂ ਨੇ। ਤੇ ਤੀਸਰੇ ਬੰਨੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਭਾਜਪਾ ਦੇ ਉਮੀਦਵਾਰਾਂ ਦਾ ਤੇ ਦੂਜੇ ਪਾਸੇ Aam Aadmi Party ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਕਿ ਬੀਤੇ ਦੌਰ 'ਚ ਤੁਸੀਂ ਕੀਤਾ ਕੀ, ਤੇ ਜੇਕਰ ਇਹ ਇੱਕ ਨਵਾਂ ਮੁੱਦਾ ਬੈਠੇ ਬਿਠਾਏ ਕਿਸਾਨ ਜਥੇਬੰਦੀਆਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਹੁਣੀ ਦੇ ਦਿੰਦੇ ਆ, ਤਾਂ ਫਿਰ ਸੁਭਾਵਕ ਆ ਲੈਣੇ ਤੇ ਦੇਣੇ ਜਿਹੜੇ ਪੈ ਸਕਦੇ ਆ ਚੋਣਾਂ ਦੇ ਵਿੱਚ Aam Aadmi Party ਨੂੰ ਇਸ ਦਾ ਨੁਕਸਾਨ ਜਿਹੜਾ ਉਹ ਹੋ ਸਕਦਾ। ਲੋਕਾਂ ਨੇ ਤਾਂ ਸਵਾਲ ਪੁੱਛ, ਲੋਕੀ ਤਾਂ ਅਜੇ ਹੋਰ ਮੁੱਦੇ ਤੇ ਸਵਾਲ ਪੁੱਛਦੇ ਪਏ ਆ, ਤੇ ਜਦੋਂ ਤੁਸੀਂ ਉਸ ਫੈਸਲੇ ਨੂੰ ਪਹਿਲਾਂ ਲਾਗੂ ਕੀਤਾ, ਫਿਰ ਵਾਪਸ ਲੈ ਲਿਆ, ਫਿਰ ਚਿੱਠੀ ਕੱਢ ਦਿੱਤੀ, ਤਾਂ ਫਿਰ ਲੋਕਾਂ ਨੇ ਤਾਂ ਫਿਰ ਸਿੱਧੂ ਸਾਹਿਬ ਇਹਨਾਂ ਦੇ ਨਾਰਾਜ਼ ਹੋਣਾ। ਲੋਕਾਂ ਨੇ ਤਾਂ ਫਿਰ ਸਵਾਲ ਜਿਹੜੇ ਆ ਉਹ ਕਰਦੇ ਕਰਦੇ ਆ, ਚੋਣਾਂ 'ਚ ਫਿਰ ਇਸ ਦਾ ਅਸਰ ਜਿਹੜਾ ਉਹ ਜ਼ਰੂਰ ਵੇਖਣ ਨੂੰ ਜਿਹੜਾ ਮਿਲ ਸਕਦਾ ਆ। ਬਾਕੀ ਮੁੱਖ ਮੰਤਰੀ ਸਾਹਿਬ ਦੀ ਕਾਰਜਸ਼ੈਲੀ ਤੇ ਮੈਂ ਗੱਲ ਕਹੀ, ਇਹੋ ਗੱਲ ਕੀਤੀ ਆ ਕਿ ਉਹ ਉਹੋ ਜਿਹਾ ਰੋਲ ਨਹੀਂ ਨਿਭਾ ਰਹੇ, ਬਲਕਿ ਇੱਕ ਜਿੱਦੀ ਆਗੂ ਵਾਲਾ ਰੋਲ ਕਿ ਹਾਂ ਵੀ ਜਿੱਥੇ ਮੈਂ ਕਹਿ ਤਾ ਉਹ ਹੀ ਠੀਕ ਆ। ਸ਼ਾਇਦ ਫਿਰ ਇਹ ਉਸੇ ਕਰਕੇ ਹੀ ਇਹ ਸਾਹਮਣੇ ਸਾਹਮਣੇ ਆ ਰਿਹਾ ਕਿ ਨੌ ਸਾਈਲੋਜ਼ ਨੂੰ ਬਣਾਉਣ ਦੀ ਅਸੀਂ ਜਿਹੜੀ ਤੁਸੀਂ ਮੰਗ ਰੱਖੀ ਸੀ ਉਹ ਖਤਮ ਕਰ ਦਿੱਤੀ, ਤੁਹਾਡੇ ਅਨੁਸਾਰ ਅਸੀਂ ਸਹਿਮਤ ਹੋ ਗਏ, ਲਓ ਹੁਣ ਅਸੀਂ ਇਕੱਤੀ ਬਣਾ ਕੇ ਦੱਸਦੇ ਹਾਂ। ਪਰ ਸ਼ਾਇਦ ਇਹ ਕੰਮ ਸਿਰੇ ਚੜ੍ਹਦਾ ਲੱਗਦਾ ਨਹੀਂ ਤੇ ਨਾ ਹੀ ਇਹ ਸਿਰੇ ਚੜ੍ਹਦਾ ਆ, ਕਿਉਂਕਿ ਜਿਸ ਤਰੀਕੇ ਨਾਲ ਜਥੇਬੰਦੀਆਂ ਦਾ ਵਿਰੋਧ ਜਿਹੜਾ ਹੋਣਾ ਸ਼ੁਰੂ ਹੋ ਗਿਆ। ਜੀ
ਹੁਣ ਚੱਕਰ ਇਹ ਹੈ ਕਿ ਇਹ ਫ੍ਰੀ ਬਿਜਲੀ ਦੇ ਨਾਮ ਤੇ ਪੰਜਾਬ ਦੇ ਵਿੱਚ ਔਰ ਬਾਹਰਲੇ ਸੂਬਿਆਂ ਦੇ ਵਿੱਚ ਫੋਕੀ ਵਾਹ ਵਾਹ ਜਿਹੜੀ ਆ ਉਹ ਖੱਟ ਰਹੇ ਆ। ਜਿੱਥੇ ਵਿੱਤੀ ਬੋਝ ਵੱਧ ਰਿਹਾ, ਉੱਥੇ P S P S C L ਅੰਦਰੋਂ ਅੰਦਰੀ ਜਿਹੜਾ ਉਹ ਖੋਖਲਾ ਹੋਈ ਜਾ ਰਿਹਾ। ਔਰ ਕਹਿੰਦੇ ਕਿ ਦੂਜੇ ਵਿਭਾਗਾਂ ਦੇ ਹੀ ਜਿਹੜੇ ਆ ਉਹ ਬਕਾਏ ਜਿਹੜੇ ਛੱਤੀ ਸੌ ਕਰੋੜ ਦੇ ਜਿਹੜੇ ਆ ਹੋ ਚੁੱਕੇ ਆ ਅਣਖੀ ਸਾਹਿਬ। ਔਰ ਆਪਾਂ ਦੇਖਿਆ ਕਿ ਪਿਛਲੇ ਦਿਨੀ ਕਿੰਨਾ P S P S C L ਬਾਰੇ ਆਪਾਂ ਚਰਚਾ ਕੀਤੀ ਹੈ ਕਿ ਕਿੰਨਾ ਕਰਜ਼ਾਈ ਜਿਹੜਾ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਝੋਨੇ ਦੀ ਬਿਜਾਈ ਹੋਣੀ ਹੈ ਤਾਂ ਬਿਜਲੀ ਦੀ ਮੰਗ ਵਧਣੀ ਹੈ, ਗਰਮੀ ਵਧਣੀ ਹੈ, ਬਿਜਲੀ ਦੀ ਮੰਗ ਵਧਣੀ ਹੈ, ਤਾਂ ਫਿਰ ਉਦੋਂ ਇੰਨੀ ਬਿਜਲੀ ਪੂਰੀ ਹੋਣੀ ਨਹੀਂ ਤੇ ਬਾਹਰੋਂ ਖਰੀਦਣੀ ਪੈਣੀ ਹੈ। ਤੇ ਜਦੋਂ ਬਾਹਰੋਂ ਖਰੀਦਣੀ ਪੈਣੀ ਹੈ, ਪੈਸਾ ਚਾਹੀਦਾ। P S P C L ਪਹਿਲਾਂ ਹੀ ਜਿਹੜਾ ਉਹ ਕਰਜ਼ਾਈ ਹੋਈ ਜਾ ਰਿਹਾ, ਖੋਖਲਾ ਹੋਈ ਜਾ ਰਿਹਾ। ਅਜਿਹੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਬਿਜਲੀ ਦੇ ਕੱਟ ਵੀ ਜਿਹੜੇ ਆ ਵੱਧ ਜਾਣਗੇ, P S C P S P C L ਦੇ ਵੀ ਜਿਹੜੇ ਆਪਣੇ ਖਰਚੇ ਆ ਉਹ ਵੀ ਨਹੀਂ ਪੂਰੇ ਹੋਣੇ ਔਰ ਉਹ ਖੋਖਲਾ ਹੋਈ ਜਾ ਰਿਹਾ ਤੇ ਇੱਧਰ ਬਿਜਲੀ ਦੇ ਕੱਟ ਵੀ ਵੱਧ ਜਾਣੇ, ਲੋਕ ਵੀ ਬੇਹਾਲ ਹੋਣਗੇ। ਤੇ ਜੇ ਨਹੀਂ ਵੀ ਹੋਣਗੇ ਤਾਂ ਫਿਰ ਕਰਜ਼ਾ ਹੀ ਹੋਰ ਚੁੱਕਣਾ ਪਊਗਾ ਨਾ, ਤਾਂ ਫਿਰ ਹੋਰ ਤਾਂ ਕੋਈ ਹੱਲ ਨਹੀਂ। ਤਾਂ ਕਿਵੇਂ ਦੇਖਦੇ ਹੋ ਇਸ ਸਥਿਤੀ ਨੂੰ ਪੂਰੀ?
ਤੁਸੀਂ ਭਵਿੱਖ ਦੇ ਵਿੱਚ ਕਹਿ ਰਹੇ ਜੇ ਕਿ ਲੋਕਾਂ ਨੂੰ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਸਰਹੱਦੀ ਖੇਤਰ ਨਾਲ ਸੰਬੰਧਿਤ ਹਾਂ। ਇੱਥੇ ਬੀਤੇ ਪੰਜਾਂ ਦਿਨਾਂ ਤੋਂ ਜਾਂ ਛੇਆਂ ਦਿਨਾਂ ਤੋਂ ਲੋਕਾਂ ਨੂੰ ਦੋ ਦੋ ਘੰਟੇ ਰਾਤ ਦਾ ਤੇ ਦੋ ਦੋ ਘੰਟੇ ਦਿਨ ਦਾ ਕੱਟ ਦੇ ਵਿੱਚ ਗਰਮੀ ਦੇ ਵਿੱਚ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤੇ ਜਦੋਂ ਕਿਸੇ ਅਧਿਕਾਰੀ ਨੂੰ ਪੁੱਛਿਆ ਜਾਂਦਾ ਤਾਂ ਉਹ ਕਹਿ ਦਿੰਦੇ ਆ ਕਿ ਉੱਤੋਂ ਫੀਡਰਾਂ ਦੀ ਮੁਰੰਮਤ ਜਿਹੜੀ ਆ ਹੋ ਰਹੀ ਆ, ਇਸ ਕਰਕੇ ਕੱਟ ਜਿਹੜੇ ਲਾਉਣੇ ਪੈ ਰਹੇ ਆ। ਅਜੇ ਅਗਲੇ ਦਿਨਾਂ ਦੀ ਗੱਲ ਤਾਂ ਚਲੋ ਤੁਸੀਂ ਰਹਿਣ ਹੀ ਦਿਓ ਕਿ ਅਗਲੇ ਦਿਨਾਂ 'ਚ ਕੀ ਹਾਲ ਹੋਣਾ। ਮੌਜੂਦਾ ਸਮੇਂ ਦੇ ਵਿੱਚ ਜਿਹੜੇ ਕੱਟ ਬਿਜਲੀ ਬੋਰਡ ਵੱਲੋਂ ਲਗਾਏ ਜਾ ਰਹੇ ਦੋ ਦੋ ਘੰਟੇ। ਹੁਣ ਜਿਹੜੀ ਪਾਵਰਕਾਮ ਦੀ ਜਿਹੜੀ ਸਥਿਤੀ ਆ, ਉਹਦਾ ਤਾਂ ਧੂੰਆਂ ਜਿਹੜਾ ਕਿਸਮ ਦਾ ਨਿਕਲ ਗਿਆ, ਦਿਵਾਲੀਆਪਨ ਉਹਦਾ ਨਿਕਲ ਚੁੱਕਾ। Aam Aadmi Party ਦੀ ਸਰਕਾਰ ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਗੁਜਰਾਤ ਹੋਵੇ, ਉੱਥੇ ਜਾ ਕੇ ਇਹ ਦਮਗਜੇ ਮਾਰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਫ੍ਰੀ ਬਿਜਲੀ ਜਿਹੜੀ ਉਹ ਦੇ ਰਹੇ ਹਾਂ ਤੇ ਲੋਕਾਂ ਦਾ ਜ਼ੀਰੋ ਬਿੱਲ ਆ ਰਹੇ, ਬਿੱਲ ਆ ਵੀ ਰਹੇ ਆ। ਪਰ ਇਸ ਸਭ ਦੇ ਨਾਲ ਜਿਹੜਾ ਪਾਵਰਕਾਮ ਆ, ਉਹ ਜਿਸ ਤਰੀਕੇ ਦੀ ਆਰਥਿਕ ਸਥਿਤੀ ਦਾ ਸਾਹਮਣਾ ਕਰਨਾ ਉਸ ਨੂੰ ਪੈ ਰਿਹਾ, ਉਹ ਉਹ ਹੀ ਜਾਣਦਾ। ਤੁਹਾਨੂੰ ਯਾਦ ਹੋਊਗਾ ਕਿ ਬੀਤੇ ਦੌਰ 'ਚ ਜਿਹੜੇ ਪਾਵਰਕਾਮ ਨਾਲ ਸੰਬੰਧਿਤ ਜੇਈ ਐਸੋਸੀਏਸ਼ਨ ਸੀ, ਉਹਨਾਂ ਨੇ ਵੀ ਇੱਕ ਚਿੱਠੀ ਲਿਖੀ ਸੀ ਕਿ ਹਾਂ ਭਈ ਕੁਝ ਨਾ ਕੁਝ ਇਹਦੇ ਵਿੱਤੀ ਹਾਲਾਤ ਸੁਧਾਰੋ, ਸਾਨੂੰ ਜਿਹੜੀਆਂ ਤਨਖਾਹਾਂ ਨੇ ਉਹ ਨਹੀਂ ਮਿਲ ਰਹੀਆਂ। ਇਹ ਵੀ ਇੱਕ ਚਿੱਠੀ ਜਿਹੜੀ ਬੀਤੇ ਦਿਨਾਂ 'ਚ ਚੱਲੀ ਸੀ ਗੱਲਬਾਤ। ਤੇ ਮੈਨੂੰ ਯਾਦ ਆ ਕਿ ਉਸ ਵਕਤ ਪੰਜਾਬ ਸਰਕਾਰ ਕੋਲ ਕੁਝ ਵੀ ਪਾਵਰਕਾਮ ਨੂੰ ਕਹਿਣ ਨੂੰ ਜਵਾਬ ਨਹੀਂ ਸੀ ਹੈਗਾ। ਹੁਣ ਇੱਕ ਪਾਸੇ ਤਾਂ ਫ੍ਰੀ ਬਿਜਲੀ ਦੇਣ ਦੇ ਨਾਲ, ਦੂਜੇ ਪਾਸੇ ਪੰਜਾਬ ਸਰਕਾਰ ਦੇ ਆਪਣੇ ਹੀ ਸਰਕਾਰੀ ਵਿਭਾਗਾਂ ਦਾ ਜਿਹੜਾ ਬਕਾਇਆ ਸੀ, ਪਹਿਲਾਂ ਛੱਬੀ ਸੌ ਕਰੋੜ ਰੁਪਈਆ ਸੀ, ਉਹ ਹੁਣ ਦੋ ਸਾਲਾਂ ਦੇ ਵਿੱਚ ਛੱਤੀ ਸੌ ਕਰੋੜ ਰੁਪਈਆ ਸਿੱਧੂ ਸਾਹਿਬ ਹੋ ਚੁੱਕਾ ਸਰਕਾਰੀ ਵਿਭਾਗਾਂ ਦਾ, ਪੰਜਾਬ ਸਰਕਾਰ ਦਾ ਹੀ ਪਾਵਰਕਾਮ ਵੱਲ, ਜਿਹਨਾਂ ਦੀ ਇੱਕ ਪੈਸੇ ਦੀ ਵੀ ਜਿਹੜੀ ਅਦਾਇਗੀ ਆ ਅਜੇ ਤੱਕ ਪਾਵਰਕਾਮ ਨੂੰ ਨਹੀਂ ਹੋਈ। ਨੰਬਰ ਦੋ, ਜਿੱਥੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਆ, ਉੱਥੇ ਲੋਕਾਂ ਨੇ ਹੁਣ ਗਰਮੀਆਂ 'ਚ ਏਸੀ ਵੀ ਚੱਲਣੇ ਆ, ਤਾਂ ਲੋਕਾਂ ਨੇ ਦੋ ਦੋ ਮੀਟਰ ਜਿਹੜੇ ਆ ਉਹ ਲਵਾਏ ਆ ਕਿ ਛੇ ਸੌ ਯੂਨਿਟ ਜੇ ਚਾਰ ਸੌ ਯੂਨਿਟ ਉਧਰ ਬਣਦਾ ਤੇ ਚਾਰ ਸੌ ਯੂਨਿਟ ਉਧਰ ਬਣਦਾ। ਉਹਦੇ ਨਾਲ ਦਾ ਸਿੱਧਾ ਪ੍ਰਭਾਵ ਜਿਹੜਾ ਆ ਉਹ ਬਿਜਲੀ ਬੋਰਡ ਤੇ ਜਾਂ ਪਾਵਰਕਾਮ ਤੇ ਜਿਹੜਾ ਪੈ ਰਿਹਾ, ਉੱਥੇ ਵੀ ਦਿਵਾਲੀਆ ਜਿਹੜਾ ਨਿਕਲਦਾ ਪਿਆ। ਤੀਸਰੇ ਬੰਨੇ ਜਿਹੜੀ ਇਸ ਵੇਲੇ ਬਿਜਲੀ ਦੀ ਜਿਹੜੀ ਮੰਗ ਦੀ ਸਾਢੇ ਪੰਦਰਾਂ ਹਜ਼ਾਰ ਮੈਗਾਵਾਟ ਦੀ ਜਿਹੜੀ ਲੋੜ ਆ ਸੁਖਵਿੰਦਰ ਜੀ, ਇਸ ਵੇਲੇ ਪਾਵਰਕਾਮ ਨੂੰ ਹੈਗੀ ਹੈ, ਪਰ ਇੰਨੀ ਵੱਡੀ ਮਾਤਰਾ ਦੇ ਵਿੱਚ ਬਿਜਲੀ ਜਿਹੜੀ ਆ ਪੰਜਾਬ ਪਾਵਰਕਾਮ ਕੋਲ ਹੈ ਨਹੀਂ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਪਾਵਰਕਾਮ ਬਿਜਲੀ ਕਿਸੇ ਬਾਹਰਲੇ ਏਜੰਸੀ ਤੋਂ ਖਰੀਦਦਾ ਤਾਂ ਮਹਿੰਗੇ ਰੂਪ 'ਚ ਖਰੀਦੇਗਾ, ਮਹਿੰਗੇ ਭਾਅ ਤੇ ਖਰੀਦੇਗਾ, ਤੇ ਜੇਕਰ ਉਹ ਆਪਣੇ ਪੱਧਰ ਤੇ ਕਰਦਾ ਤਾਂ ਉਹਦਾ ਖਜ਼ਾਨਾ ਜਿਹੜਾ ਸੁਖਵਿੰਦਰ ਜੀ ਉਹ ਖਾਲੀ ਜਾਂ ਫਿਰ ਕਰਜ਼ਾ ਲੈ ਕੇ ਕਰੇਗਾ। ਤਾਂ ਅਜਿਹੀਆਂ ਸਾਰੀਆਂ ਸਥਿਤੀਆਂ ਦੇ ਵਿੱਚ ਪਾਵਰਕਾਮ ਦਾ ਜਿਹੜਾ ਭੱਠਾ ਆ ਉਹ ਦਿਨ ਬ ਦਿਨ ਜਿਹੜਾ ਉਹ ਬੈਠ ਰਿਹਾ। ਜਿਸ ਤਰੀਕੇ ਨਾਲ ਕੱਟਾਂ ਦੀ ਤੁਸੀਂ ਗੱਲ ਕਰਤੀ ਹੈ ਕਿ ਜੇਕਰ ਬਿਜਲੀ ਦੀ ਜਿਸ ਤਰ੍ਹਾਂ ਸਾਢੇ ਪੰਦਰਾਂ ਹਜ਼ਾਰ ਮੈਗਾਵਾਟ ਲੋੜ ਹੈਗੀ, ਜੇ ਉਹ ਪੂਰੀ ਨਹੀਂ ਹੁੰਦੀ ਤਾਂ ਸੁਭਾਵਿਕ ਕੱਟ ਲੱਗਣਗੇ ਲੱਗਣਗੇ, ਉਹ ਤਾਂ ਮੈਂ ਪਹਿਲਾਂ ਹੀ ਕਹਿ ਤਾ, ਕੱਟ ਤਾਂ ਹੁਣ ਲੱਗਣੀ ਸ਼ੁਰੂ ਹੋ ਚੁੱਕੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਤੁਸੀਂ ਕੇਵਲ ਤੇ ਕੇਵਲ ਆਪਣੇ ਰਾਜਨੀਤਿਕ ਆਸ਼ਿਆਂ ਨੂੰ ਸਾਹਮਣੇ ਰੱਖਦੇ ਹੋਏ ਸਰਕਾਰੀ ਖਜ਼ਾਨੇ ਦਾ ਭੱਠਾ ਬਿਠਾਉਣ ਵਾਸਤੇ ਫੈਸਲਾ ਹੀ ਕਰ ਲਿਆ ਹੋਵੇ, ਤਾਂ ਫਿਰ ਤੁਸੀਂ ਕੀ ਉਸ ਰਾਜ ਦੇ ਲੋਕਾਂ ਦੇ ਨਾਲ ਠੀਕ ਤਰੀਕੇ ਨਾਲ ਇਨਸਾਫ ਕਰ ਪਾਓਗੇ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ ਆ, ਜਿਸ ਦੇ ਪ੍ਰਸ਼ਨ ਦਾ ਜਵਾਬ ਅੱਜ ਤੱਕ ਨਾ ਤਾਂ Bhagwant Maan ਹੁਣੀ ਦੇ ਸਕੇ ਆ, ਨਾ ਅਰਵਿੰਦ ਕੇਜਰੀਵਾਲ ਹੁਣੀ ਦੇ ਸਕਿਆ ਤੇ ਨਾ ਹੀ ਕੋਈ ਉਹਨਾਂ ਦਾ ਮੰਤਰੀ ਦੇ ਸਕਿਆ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਮੰਤਰੀ ਇਹ ਗੱਲ ਕਹਿ ਦਿੰਦੇ, ਮੁੱਖ ਮੰਤਰੀ ਸਾਹਿਬ ਵੀ ਕਹਿ ਦਿੰਦੇ ਕਿ ਹਮ ਬਿਜਲੀ ਦੀ ਕੋਈ ਵੀ ਨਹੀਂ, ਖਜ਼ਾਨਾ ਭਰਿਆ। ਜੇਕਰ ਫਿਰ ਸਾਰਾ ਕੁਝ ਖਜ਼ਾਨਾ ਭਰਿਆ ਤੇ ਪਾਵਰਕਾਮ ਦੀ ਜਿਹੜੀ ਫਿਰ ਅਜਿਹੀ ਸਥਿਤੀ ਜਿਹੜੀ ਸਾਹਮਣੇ ਆ ਰਹੀ ਆ, ਇਹ ਕਿਉਂ? ਇਸ ਦੇ ਸੰਬੰਧੀ ਮੇਰਾ ਨਹੀਂ ਖਿਆਲ ਸਰਕਾਰ ਕੋਲ ਕੋਈ ਜਵਾਬ ਹੈਗਾ। ਤੇ ਜੇ ਅਜਿਹੇ ਹੀ ਹਾਲਾਤ ਰਹੇ ਤਾਂ ਫਿਰ ਸ਼ਾਇਦ ਆਉਂਦਿਆਂ ਦਿਨਾਂ 'ਚ ਜਿੱਥੇ ਦੋ ਦੋ ਘੰਟੇ ਆ, ਅਜੇ ਗਰਮੀ ਸ਼ੁਰੂ ਹੋਈ ਆ, ਤਾਂ ਵੇਖਿਓ ਤੁਸੀਂ ਆਉਂਦਿਆਂ ਦਿਨਾਂ 'ਚ ਅਜੇ ਝੋਨੇ ਦਾ ਸੀਜ਼ਨ ਆਉਣਾ, ਤਾਂ ਸ਼ਾਇਦ ਫਿਰ ਬਿਜਲੀ ਸ਼ਾਇਦ ਕਦੇ ਕਦੇ ਹੀ ਦਰਸ਼ਨ ਦੇਵੇ। ਸੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਪਾਵਰਕਾਮ ਦੀ ਵਿੱਤੀ ਸਥਿਤੀ ਨੂੰ ਸੁਧਾਰਨ ਵਾਸਤੇ ਇਹ ਜੇਕਰ ਮੁਫਤ ਬਿਜਲੀ ਸਪਲਾਈ ਜਿਹੜੀ ਆ ਲੈਣੀ, ਵਾਪਸ ਲੈਣੀ, ਵਾਪਸ ਤਾਂ ਨਹੀਂ ਕਿਸੇ ਨੇ ਵੀ ਲੈਣੀ, ਠੀਕ ਆ, ਇਸ ਦਾ ਕੁਝ ਨਾ ਕੁਝ ਰੇਟ ਜਿਹੜਾ ਉਹ ਨਿਰਧਾਰਤ ਕਰ ਦੇਣਾ ਚਾਹੀਦਾ ਤਾਂ ਜੋ ਇਸ ਦਾ ਘਾਟਾ ਨਾ ਪਾਵਰਕਾਮ ਨੂੰ ਪਵੇ ਤੇ ਨਾ ਹੀ ਲੋਕਾਂ ਤੇ ਕੋਈ ਸੱਟ ਵੱਜੇ। ਬਾਕੀ ਦੇਖੋ ਸਰਕਾਰ ਆਪਣੇ ਰਾਜਨੀਤਿਕ ਮਨਸ਼ਿਆਂ ਨੂੰ ਪੂਰਾ ਕਰਨ ਵਾਸਤੇ ਕਿੱਥੋਂ ਤੱਕ ਪਾਵਰਕਾਮ ਦੀ ਸਥਿਤੀ ਨੂੰ ਸੁਧਾਰਦੀ ਆ ਜਾਂ ਨਹੀਂ ਸੁਧਾਰਦੀ, ਇਹ ਤਾਂ ਸੁਖਵਿੰਦਰ ਜੀ ਹੁਣ ਭਵਿੱਖ ਵਿੱਚ ਹੀ ਪਤਾ ਲੱਗੇ। ਜੀ।
ਕੱਲ ਅਰਵਿੰਦ ਕੇਜਰੀਵਾਲ ਨੇ ਇੱਕ ਲੰਬਾ ਚੌੜਾ ਭਾਸ਼ਣ ਦਿੱਤਾ, ਉਹਦੇ ਵਿੱਚ ਕਈ ਝੂਠ ਵੀ ਉਹਨਾਂ ਨੇ ਬੋਲਿਆ, ਉਹ ਵੀ ਆਪਾਂ ਆਪਣੇ ਚੈਨਲ ਤੇ ਦਿਖਾਏ ਆ। ਪਰ ਇੱਕ ਉਹਨਾਂ ਨੇ ਗੱਲ ਅਹਿਮ ਕਹਿਤੀ ਹੈ ਜਿਹੜੀ ਧਿਆਨ ਮੰਗਦੀ ਹੈ। ਕਹਿੰਦੇ ਕਿ Narendra Modi ਜਿਹੜੇ ਆ ਨਾ, ਉਹ ਇਹਨਾਂ ਵੋਟਾਂ ਜਿਹੜੀਆਂ ਮੰਗ ਰਹੇ ਆ, ਇਹਨਾਂ ਦੇ ਵਿੱਚ ਉਹ ਆਪਣੇ ਲਈ ਨਹੀਂ ਵੋਟਾਂ ਮੰਗ ਰਹੇ, ਇਹ ਅਮਿਤ ਸ਼ਾਹ ਦੇ ਵਾਸਤੇ ਕਹਿੰਦੇ ਵੋਟਾਂ ਮੰਗ ਰਹੇ ਆ। ਤੇ ਅਮਿਤ ਸ਼ਾਹ ਨੂੰ ਕਹਿੰਦੇ ਇਹਨਾਂ ਨੇ ਪ੍ਰਧਾਨ ਮੰਤਰੀ ਬਣਾਉਣਾ ਹੈਗਾ, ਕਿਉਂਕਿ ਕਹਿੰਦੇ ਕਿ ਆਉਣ ਵਾਲੇ ਆਹੀ ਸਾਲ ਦੇ ਵਿੱਚ ਕਹਿੰਦੇ ਕਿ ਮੋਦੀ ਜੀ ਜਿਹੜੇ ਆ ਉਹ ਪਝੱਤਰ ਸਾਲ ਪੂਰੇ ਕਰ ਜਾਣਗੇ ਤੇ ਪਝੱਤਰ ਸਾਲਾਂ ਤੋਂ ਬਾਅਦ ਕਹਿੰਦੇ BJP ਆਪਣੇ ਲੀਡਰਾਂ ਨੂੰ ਰਿਟਾਇਰ ਕਰ ਦਿੰਦੀ ਹੈ। ਤੇ ਇਸ ਵਾਰ ਹੁਣ ਮੁੱਖ ਮੰਤਰੀ ਜਿਹੜੇ ਪ੍ਰਧਾਨ ਮੰਤਰੀ ਆ ਉਹ ਕਹਿੰਦੇ ਕਿ ਮੋਦੀ ਅਮਿਤ ਸ਼ਾਹ ਨੂੰ ਬਣਾਉਣ ਜਾ ਰਹੇ ਆ। ਤੇ ਦੂਜੇ ਪਾਸਿਓਂ ਉਹਨਾਂ ਦਾ ਵੀ ਬਿਆਨ ਆ ਗਿਆ, ਅਮਿਤ ਸ਼ਾਹ ਦਾ ਵੀ ਆ ਗਿਆ, ਨੱਡਾ ਦਾ ਵੀ ਆ ਗਿਆ, ਰਾਜਨਾਥ ਦਾ ਵੀ ਆ ਗਿਆ। ਉਹ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਸੰਵਿਧਾਨ ਦੇ ਵਿੱਚ ਇਹੋ ਜਿਹੀ ਕੋਈ ਹੱਦਬੰਦੀ ਨਹੀਂ, ਪ੍ਰਧਾਨ ਮੰਤਰੀ ਜਿਹੜੇ ਆ ਉਹ ਮੋਦੀ ਹੀ ਹੋਣਗੇ, ਤੁਸੀਂ ਕੂੜ ਪ੍ਰਚਾਰ ਨਾ ਕਰੋ। ਹਾਲਾਂਕਿ ਅਰਵਿੰਦ ਕੇਜਰੀਵਾਲ ਜਿਹੜੀ ਆ ਗੱਲ ਕਹਿ ਰਹੇ ਸੀ, ਅਜਿਹੀਆਂ ਚਰਚਾਵਾਂ ਬਹੁਤ ਸਮਾਂ ਪਹਿਲਾਂ ਵੀ ਚੱਲਦੀਆਂ ਸੀ ਕਿ ਪਝੱਤਰ ਸਾਲਾਂ ਤੋਂ ਬਾਅਦ ਜਿਹੜੀ BJP ਆ ਉਹ ਲੀਡਰਾਂ ਨੂੰ ਰਿਟਾਇਰ ਕਰ ਦਿੰਦੀ ਆ। ਤੇ ਇਹ ਗੱਲਾਂ ਆਪ ਵੀ ਕਈ ਵਾਰ ਲੀਡਰਾਂ ਨੇ ਵਿਚਾਰੀਆਂ ਨੇ, ਕੀਤੀਆਂ ਨੇ BJP ਦੀਆਂ ਨੇ। ਤੇ ਜੇ ਮੋਦੀ ਵਾਰੀ ਇਹ ਚੇਂਜ ਹੋ ਜਾਂਦੀ ਹੈ ਸਥਿਤੀ, ਤਾਂ ਫਿਰ ਇਹ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ। ਤਾਂ ਕਿਵੇਂ ਦੇਖਦੇ ਹੋ ਦੋਵਾਂ ਚੀਜ਼ਾਂ ਨੂੰ ਜੇ ਸੁਣੀਏ, ਅਰਵਿੰਦ ਕੇਜਰੀਵਾਲ ਦੇ ਬਿਆਨ ਨੂੰ, ਉਧਰੋਂ BJP ਦੇ ਲੀਡਰਾਂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਜਿਹੜਾ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਆਇਆ ਨਾ, ਇਹ ਬਿਆਨ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਗਰੰਟੀਆਂ ਦੇ ਸੰਦਰਭ 'ਚ ਆਇਆ ਕਿ ਜਿਸ ਤਰੀਕੇ ਨਾਲ ਮੋਦੀ ਗਰੰਟੀ ਦੇ ਰਿਹਾ ਜਾਂ Aam Aadmi Party ਦੀ ਗਰੰਟੀ ਕੇਜਰੀਵਾਲ ਗਰੰਟੀ ਦਿੰਦੇ ਰਹੇ ਆ, ਉਸੇ ਤਰੀਕੇ ਨਾਲ ਭਾਜਪਾ ਜਾਂ Narendra Modi ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹ ਗਰੰਟੀਆਂ ਦਿੰਦੇ ਰਹੇ ਨੇ। ਤਾਂ ਅਰਵਿੰਦ ਕੇਜਰੀਵਾਲ ਦੀ ਜੇਲ੍ਹ ਤੋਂ ਬਾਹਰ ਆਣ ਕੇ ਉਹਨਾਂ ਨੇ ਇਹ ਕੁਐਸਚਨ ਉਠਾਇਆ ਕਿ ਪਚੱਤਰ ਸਾਲ ਇਹਨਾਂ ਦੇ ਹੋ ਜਾਣੇ ਆ ਅਗਲੀ ਚੌਦਾਂ ਤਰੀਕ ਨੂੰ ਅਗਲੇ ਸਾਲ ਪੱਚੀ ਦੇ ਵਿੱਚ, ਤਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਗਰੰਟੀਆਂ ਦੇ ਰਹੇ ਨੇ ਪੂਰੀਆਂ ਕਰਨਗੇ, ਕਿਉਂਕਿ ਇਹਨਾਂ ਨੂੰ ਤਾਂ ਬਾਹਰ ਜਾਣਾ ਪੈਣਾ। ਹੁਣ ਇਹ ਅਰਵਿੰਦ ਕੇਜਰੀਵਾਲ ਦੀ ਜਿਹੜੀ ਭਵਿੱਖਬਾਣੀ ਹੈ ਸੁਖਵਿੰਦਰ ਜੀ, ਇਹ ਤਾਂ ਇੱਕ ਰਾਜਨੀਤਿਕ ਬਿਆਨ ਹੈਗਾ, ਪਰ ਜੇਕਰ ਅਸੀਂ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਜਾਂ ਬੀਤੇ ਦੌਰ ਦੀ ਰਾਜਨੀਤੀ ਨੂੰ ਵੇਖੀਏ ਤਾਂ ਸਿੱਧੂ ਸਾਹਿਬ ਇਹ ਗੱਲ ਸਪਸ਼ਟ ਹੈਗੀ ਆ ਕਿ ਠੀਕ ਆ, ਉਹਨਾਂ ਦੇ ਸੰਵਿਧਾਨ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਦੇ ਸੰਵਿਧਾਨ 'ਚ ਇੱਦਾਂ ਦਾ ਕੋਈ ਨਿਯਮ ਜਾਂ ਕੋਈ ਟਰਮ ਹੈ ਨਹੀਂ ਕਿ ਪਚੱਤਰ ਸਾਲ ਤੋਂ ਬਾਅਦ ਹੀ ਬੰਦੇ ਰਿਟਾਇਰ ਕਰ ਦੇਣੇ ਆ। ਪਰ ਜਿਸ ਤਰੀਕੇ ਨਾਲ BJP ਦੀ ਜਾਂ ਸਿਖਰ ਦੀ ਲੀਡਰਸ਼ਿਪ, ਖਾਸ ਤੌਰ ਤੇ ਦੋ ਆਗੂ, ਜਦੋਂ ਤਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਜਿਸ ਤਰੀਕੇ ਦੇ ਦੋ ਆਗੂ ਸਾਹਮਣੇ ਆਏ ਆ, ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕ ਲੀਡਰਸ਼ਿਪ ਸੀ ਉਹ ਬਿਲਕੁਲ ਖੁੱਡੇ ਲਾਈਨ ਲਾਤੀ ਜਾਂ ਉਹਨਾਂ ਨੂੰ ਘਰ ਬਿਠਾਤਾ, ਜਿਨ੍ਹਾਂ ਦੇ ਵਿੱਚ ਐਲ ਕੇ ਅਡਵਾਨੀ ਸਭ ਤੋਂ ਮੋਹਰਲਾ, ਮੁਰਲੀ ਮਨੋਹਰ ਜੋਸ਼ੀ, ਸੁਮਿਤਰਾ ਮਹਾਜਨ, ਬੜੇ ਨਾਮ ਸੁਖਵਿੰਦਰ ਜੀ ਇੱਦਾਂ ਦੇ ਨੇ, ਗੋਵਿੰਦਾਚਾਰੀਆ, ਇਹੋ ਜਿਹੇ ਨਾਮ ਸੀ ਕਿ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਵਿੱਚ ਗਠਿਤ ਕੀਤਾ, ਦੇਸ਼ ਵਿੱਚ ਮਜ਼ਬੂਤ ਕੀਤਾ। ਤਾਂ ਕਿਸੇ ਸਮੇਂ ਐਲ ਕੇ ਅਡਵਾਨੀ ਭਾਰਤੀ ਜਨਤਾ ਪਾਰਟੀ ਦੀ ਪਛਾਣ ਹੁੰਦਾ ਸੀ, ਪਰ ਅੱਜ ਤੁਸੀਂ ਦੇਖ ਲਓ ਕਿ ਉਸ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਤੇ ਉਸ ਸਮੇਂ 'ਚ ਕਿੰਨਾ ਅੰਤਰ ਆ। ਇਸ ਵੇਲੇ ਐਲ ਕੇ ਅਡਵਾਨੀ ਹੋਵੇ, ਚਾਹੇ ਮੁਰਲੀ ਮਨੋਹਰ ਜੋਸ਼ੀ ਹੋਣ, ਸੁਮਿਤਰਾ ਮਹਾਜਨ ਹੋਣ, ਉਮਾ ਭਾਰਤੀ ਹੋਵੇ, ਉਹ ਸਾਰੇ ਜਿੰਨੇ ਵੀ ਹਨ ਨੇਤਾ ਜਿਹੜੇ ਚਿਹਰੇ ਸਨ ਕਿਸੇ ਸਮੇਂ, ਉਹ ਸਾਰੇ ਮਾਰਗਦਰਸ਼ਕ ਦੇ ਰੂਪ ਦੇ ਵਿੱਚ ਉਹਨਾਂ ਨੂੰ ਘਰ ਬਿਠਾਤਾ। ਤਾਂ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਪਛਾਣ ਸਿਰਫ ਤੇ ਸਿਰਫ ਦੋ ਆਗੂਆਂ ਦੇ ਵਿਚਕਾਰ ਆ, ਅਮਿਤ ਸ਼ਾਹ ਤੇ ਦੂਜੇ ਬੰਨੇ ਪ੍ਰਧਾਨ ਮੰਤਰੀ Narendra Modi. ਤੁਸੀਂ ਇਹਦੇ ਵਿੱਚ ਵੇਖ ਲਓ ਰਾਜਨਾਥ ਸਿੰਘ ਵਰਗੇ ਬੰਦੇ ਜਾਂ ਹੋਰ ਕਈ ਸੀਨੀਅਰ ਬੰਦੇ ਨੇ ਜਿਨ੍ਹਾਂ ਦਾ ਕਦੇ ਜ਼ਿਕਰ ਤੱਕ ਵੀ ਨਹੀਂ ਆਉਂਦਾ। ਹੁਣ ਅਰਵਿੰਦ ਕੇਜਰੀਵਾਲ ਉਹਨਾਂ ਦਾ ਇਹ ਤਰਕ ਕਿ ਹਾਂ ਭਈ ਇਹਨਾਂ ਨੂੰ ਪਚੱਤਰ ਸਾਲ ਮੋਦੀ ਸਾਹਿਬ ਆਪਣੇ ਹੋ ਜਾਣੇ ਤੇ ਇਹਨਾਂ ਨੂੰ ਘਰ ਬਿਠਾ ਦਿੱਤਾ ਜਾਏਗਾ, ਪਰ ਦੂਜੇ ਪਾਸੇ ਉਹਨਾਂ ਨੇ ਆਣ ਕੇ ਖੰਡਨ ਜਿਹੜਾ ਕਰ ਦਿੱਤਾ। ਰਾਜਨੀਤੀ ਦੇ ਵਿੱਚ ਇੱਕ ਗੱਲ ਸਿੱਧੂ ਸਾਹਿਬ ਹੋਏਗੀ, ਮਤਲਬ ਵੇਖੀ ਹੋਏਗੀ ਕਿ ਜਿਹੜਾ ਬੰਦਾ, ਜਿਸ ਬੰਦੇ ਕੋਲ ਸ਼ਕਤੀ ਆ, ਜਿਸ ਬੰਦੇ ਕੋਲ ਸ਼ਕਤੀ ਦਾ ਸੰਤੁਲਨ ਆ, ਮਰਜ਼ੀ ਉਹਦੀ ਚੱਲਦੀ ਆ, ਉਸ ਤੇ ਹੀ ਨਿਯਮ ਚੱਲਦੇ ਆ, ਉਹਦਾ ਹੀ ਸਭ ਕੁਝ ਹੁੰਦਾ। ਤਾਂ ਹੁਣ ਸੁਭਾਵਿਕ ਹੈ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਕੋਲ ਸਿਰਫ ਦੋ ਚਿਹਰੇ ਨੇ, ਇੱਕ ਪਾਸੇ Narendra Modi ਤੇ ਦੂਜੇ ਪਾਸੇ ਅਮਿਤ ਸ਼ਾਹ। ਤਾਂ ਅਜੇ Narendra Modi ਦਾ ਪੂਰਾ ਜਲਵਾ ਕਾਇਮ ਹੈਗਾ, ਜਿਹੜੀਆਂ ਹਿੰਦੂ ਸਟੇਟ ਜਿਹੜੀਆਂ ਹੈਗੀਆਂ ਨੇ। ਬਾਕੀ ਉਹ ਜਲਵਾ ਕੀ ਕਾਇਮ ਰੱਖ ਪਾਉਂਦਾ ਜਾਂ ਕੀ ਕਾਇਮ ਰੱਖ ਪਾਏ ਜਾਂ ਨਹੀਂ ਪਾਏ, ਇਸ ਦਾ ਪਤਾ ਤਾਂ ਚਾਰ ਜੂਨ ਨੂੰ ਲੱਗੇਗਾ। ਪਰ ਹਾਂ, ਅਜੇ ਤੱਕ Narendra Modi ਵੱਲੋਂ ਅਜਿਹੀ ਕੋਈ ਵੀ ਚੀਜ਼ ਜਿਹੜੀ ਆ ਨਜ਼ਰ ਨਹੀਂ ਆਈ ਕਿ ਹਾਂ ਭਈ ਉਹ ਅਮਿਤ ਸ਼ਾਹ ਉਹਨਾਂ ਨੂੰ ਕਮਾਨ ਜਿਹੜੀ ਆ ਉਹ ਸੌਂਪ ਦੇਣਗੇ। ਬਾਕੀ ਜਿਸ ਤਰੀਕੇ ਦੀ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਰਹੀ ਆ ਜਾਂ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਸ਼ਿਵਰਾਜ ਸਿੰਘ ਚੌਹਾਨ, ਦੂਜੇ ਬੰਦੇ ਵਸੁੰਧਰਾ ਰਾਜੇ ਸਿੰਧੀਆ ਜਾਂ ਕਈ ਇਹੋ ਜਿਹੇ ਬੰਦੇ ਸਨ ਜਿਹੜੇ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਰੀੜ੍ਹ ਦੀ ਹੱਡੀ ਸਨ, ਉਹਨਾਂ ਨੂੰ ਵੀ ਇੱਕ ਕਿਸਮ ਨਾਲ ਛਾਂਗ ਕੇ ਘਰ ਬਿਠਾ ਦਿੱਤਾ ਗਿਆ। ਇੱਕ ਲੀਡਰ ਇੱਕ ਨੇਸ਼ਨ, ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਹਿੰਦੇ ਨੇ ਕਿ ਇੱਕ ਚੋਣ ਤਾਂ ਇੱਕ ਰਾਸ਼ਟਰ ਦੇ ਸੰਕਲਪ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਆ, ਹੁਣ ਵੀ ਉਹ ਤਰੀਕੇ ਨਾਲ ਸਾਹਮਣੇ ਆਇਆ, ਇੱਕ ਨੇਤਾ ਇੱਕ ਨੇਸ਼ਨ। ਤੇ ਨੇਤਾ ਕੌਣ ਆ? ਸਾਰੇ ਲੋਕ ਜਾਣਦੇ ਨੇ, ਪ੍ਰਧਾਨ ਮੰਤਰੀ Narendra Modi. ਸੋ ਅਰਵਿੰਦ ਕੇਜਰੀਵਾਲ ਦੀ ਜਿਹੜੀ ਸਟੇਟਮੈਂਟ ਸੀ ਉਹ ਤਾਂ ਗਰੰਟੀ ਦੇ ਸੰਦਰਭ ਸੀ। ਬਾਕੀ ਹਾਂ, ਜੇਕਰ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਤੋੜ ਮਰੋੜ ਕਰਨਾ ਹੈ, ਕਿਸੇ ਨਿਯਮ ਜਾਂ ਸੰਵਿਧਾਨ ਦੀ ਗੱਲ ਨਹੀਂ, ਕਿਉਂਕਿ ਐਲ ਕੇ ਅਡਵਾਨੀ ਵੱਡੇ ਤੋਂ ਵੱਡਾ ਸਿਰਫ ਉਹ ਨੇਤਾ ਸੀ ਜਿਹੜਾ Narendra Modi ਦੇ ਰਸਤੇ ਦੇ ਵਿੱਚ ਇੱਕ ਅਹਿਮ ਰੁਕਾਵਟ ਬਣ ਸਕਦਾ ਸੀ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ। ਤਾਂ ਸੋ ਉਸ ਨੂੰ ਹਟਾਉਣ ਵਾਸਤੇ ਜ਼ਰੂਰੀ ਸੀ ਕਿ ਪਚੱਤਰ ਸਾਲਾਂ ਦਾ ਰਾਗ ਜਿਹੜਾ ਅਲਾਪ ਦਿੱਤਾ ਜਾਂਦਾ, ਉਸ ਦੇ ਤਹਿਤ ਉਹਨਾਂ ਨੂੰ ਘਰ ਬਿਠਾ ਦਿੱਤਾ। ਅਜੇ Narendra Modi ਜਾਣਗੇ ਨਹੀਂ, ਬਾਕੀ ਅਸਲ ਸਥਿਤੀ ਤਾਂ ਸੁਖਵਿੰਦਰ ਜੀ ਚਾਰ ਜੂਨ ਨੂੰ ਪਤਾ ਲੱਗੇਗੀ ਜਦੋਂ ਨਤੀਜੇ ਆਉਣਗੇ।
ਹੁਣ ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।